Amritpal Singh Mehron ਵਾਸਤੇ ਅੱਜ ਆਪਾਂ ਖੜਨ ਦੀ ਸਾਨੂੰ ਲੋੜ ਆ। ਸਾਡੇ ਆਪਸੀ ਮਤਭੇਦ ਹੋ ਸਕਦੇ ਆ, ਸਾਡੀਆਂ ਆਪਸੀ ਵਿਚਾਰਾਂ ਨਹੀਂ ਰਲਦੀਆਂ, ਪਰ ਜੋ ਗੁਰੂ ਕਾ ਸਿਧਾਂਤ ਆ, ਜੋ ਇਤਿਹਾਸ ਸਾਨੂੰ ਦੱਸਦਾ ਵੀ ਜੇ ਦੁਸ਼ਮਣ ਵੀ ਤੁਹਾਨੂੰ ਲੱਗਦਾ ਨਾ ਉਹਨੂੰ ਲੋੜ ਆ, ਸਾਡੀ ਤਾਕਤ ਦੀ ਲੋੜ ਆ ਉਹਨੂੰ, ਉਹਦੀ ਮਦਦ ਕਰਨੀ ਆ, ਤੇ ਫਿਰ ਇੱਕ ਤਾਣ ਕੇ ਖੜ ਜਾਓ। ਇਹ ਤਾਂ ਸਾਡਾ ਭਰਾ ਵਾ। ਮੈਂ ਅੰਮ੍ਰਿਤਪਾਲ ਦਾ ਨੰਗੇ ਧੜ ਖੜੂੰਗਾ, ਹਿੱਕ ਠੋਕ ਕੇ ਖੜੂੰਗਾ। ਇਹ ਸਿਰਫ ਮੈਂ ਤੁਹਾਡੇ ਇਕੱਠ ਤੋਂ ਵੇਖਣਾ ਵੀ ਤੁਸੀਂ ਉਹਨੂੰ ਕਿੰਨਾ ਕੁ ਪਿਆਰ ਕਰਦੇ ਆ। ਫੇਸਬੁੱਕ ਤੇ ਪੋਸਟਾਂ ਪਾ ਪਾ ਕੇ ਤੇ ਕਹਿੰਦੇ ਤਕੜਾ ਜਾ ਤੇਰੇ ਨਾਲ ਆ, ਤੇ ਜਦੋਂ ਮੈਦਾਨ ਦੀ ਗੱਲ ਆਉਂਦੀ ਆ, ਜ਼ਮੀਨ ਦੀ ਗੱਲ ਆਉਂਦੀ ਆ, ਫਿਰ ਚੱਡਿਆਂ 'ਚ ਪੂਛਾਂ ਕੋ ਲੈਂਦੇ ਆ, ਫਿਰ ਆਓ ਨਿੱਤਰੋ। ਜਿਹੜੀਆਂ ਬੀਬੀਆਂ ਅੱਜ ਬਾਗੀ ਹੋ ਗਈਆਂ ਨਾ ਚੰਦ ਪੈਸੇ ਲੈ ਕੇ, ਇਹ ਅਸਲ ਵਿੱਚ ਨਾ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਬੱਕਰੀ ਬੰਨੀ ਗਈ, ਲੇਕਿਨ ਸ਼ੇਰ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਸ਼ਿਕਾਰੀ ਬੈਠੇ ਆ ਪਹਿਲਾਂ। ਠੀਕ ਹੈ, ਉਹ ਬੀਬੀ ਤੁਹਾਨੂੰ ਸ਼ਕਲ ਤੋਂ ਨਹੀਂ ਲੱਗਦੀ ਵੀ ਉਹ ਬੀਬੀ ਪਹਿਲਾਂ ਹੀ ਉੱਦਾਂ ਦੀ ਆ। ਬਾਕੀ amripal singh mehron ਨੂੰ ਇਸ ਟਾਈਮ ਸਾਡੀ ਸਾਰਿਆਂ ਦੀ ਲੋੜ ਆ, ਤੇ ਜੇ ਅੱਜ ਨਾ ਨਾ ਅੰਮ੍ਰਿਤਪਾਲ ਦੇ ਮਗਰ ਖੜੇ ਤੇ ਭਲਕੇ ਵੀਡੀਓ ਪਾਉਣ ਦਾ ਵੀ ਕੋਈ ਫਾਇਦਾ ਨਹੀਂ। ਫਿਰ ਵੀਡੀਓ ਪਾ ਕੇ ਕੀ ਕਰਨਾ ਉਹਨੂੰ? ਜਦੋਂ ਅਗਲਾ ਚੁੱਕ ਕੇ ਜੇਲ੍ਹ 'ਚ ਦੇਤਾ ਫੇਰ ਕੀ ਕਰੋਗੇ? ਅੱਜ ਲੋੜ ਆ ਉਹ ਜਿਹੜੀਆਂ ਬੀਬੀਆਂ ਵਾ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ। ਅੱਜ ਜਿਹੜੀਆਂ ਸਿੱਖ ਬੀਬੀਆਂ ਘਰਾਂ ਦੇ ਚੁੱਕ ਚੁੱਕ ਬਾਲੇ ਕੱਢ ਕੱਢ ਸੁੱਟਦੀਆਂ ਨਾ, ਆ ਕੁਆਂਟਲ ਕੁਆਂਟਲ ਵੇਟ ਚੁੱਕਦੀਆਂ ਜਿੰਮ ਦੇ ਵਿੱਚ ਆਪਾਂ ਵੇਖਦੇ ਆ, ਅੱਜ ਉਹਨਾਂ ਬੀਬੀਆਂ ਦੀ ਲੋੜ ਆ ਵੀ ਆਓ ਸਿਰ ਤੇ ਖੱਫੜ ਬੰਨੋ, ਉਹਨਾਂ ਬੀਬੀਆਂ ਦੀ ਤਲਾਸ਼ ਕਰੀਏ। ਉਹਨਾਂ ਬੀਬੀਆਂ ਦੇ ਅਸੀਂ ਧੌਣ ਤੇ ਗੋਡਾ ਤੇ ਨਹੀਂ ਰੱਖ ਸਕਦੇ, ਸਾਡੀਆਂ ਉਹ ਭੈਣਾਂ ਤੇ ਰੱਖ ਸਕਦੀਆਂ ਨਾ, ਉਹਨਾਂ ਦੀ ਧੌਣ ਤੇ ਗੋਡਾ ਰੱਖਣ ਤੇ ਉਹਨਾਂ ਨੂੰ ਪੁੱਛੋ ਪੁੱਛਣ ਵੀ ਕਿੰਨੇ ਪੈਸੇ ਲਏ ਅੰਮ੍ਰਿਤਪਾਲ ਨੂੰ ਵੇਚਣ ਵਾਸਤੇ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਇੱਕ ਬਹੁਤ ਹੀ ਦੁਖਦਾਈ ਖਬਰ ਆਈ ਵੀ ਢਾਡੀ ਜਸਵੰਤ ਸਿੰਘ ਜਿਹੜੇ ਇਸ ਸਮੇਂ ਸਾਡੇ ਵਿੱਚ ਨਹੀਂ ਰਹੇ, ਤਾਂ ਉਹਨਾਂ ਦੇ ਘਰ ਪਹੁੰਚੇ ਆ ਤੇ ਇਸੇ ਤਰੀਕੇ ਨਾਲ mann singh akali ਮੇਰੇ ਨਾਲ ਮੌਜੂਦ ਹੈ, ਤਾਂ ਪਰਿਵਾਰ ਨੂੰ ਮਿਲੇ ਆ। ਸਭ ਤੋਂ ਵੱਡੀ ਗੱਲ ਤਾਂ ਮੇਰੇ ਹਿਸਾਬ ਨਾਲ ਇਹੋ ਜਿਹਾ ਘਾਟਾ ਪੰਥ ਨੂੰ ਪੂਰਾ ਨਹੀਂ ਹੋ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਡਾ ਵੱਡਾ ਘਾਟਾ ਪੈ ਗਿਆ, ਸ਼ਾਇਦ ਸਦੀਆਂ ਲੱਗ ਜਾਣੀਆਂ। ਇੱਕ ਸੰਗੀਤ ਗਵਾ ਬੈਠੇ, ਇੱਕ ਕਲਾ ਗਵਾ ਬੈਠੇ, ਇੱਕ ਕਲਾ ਦਾ ਥੰਮ ਗਵਾ ਬੈਠੇ ਆ। ਜਿੰਨਾ ਲੰਮਾ ਸੰਘਰਸ਼ ਜਸਵੰਤ ਸਿੰਘ ਹੋਣਾ ਨੇ ਕੀਤਾ, ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨੌਜਵਾਨ ਨਹੀਂ ਕਰ ਸਕਦੇ, ਕਿਉਂਕਿ ਅੱਜ ਦੇ ਸਮੇਂ 'ਚ ਸਟਾਰ ਬਣਨਾ ਬੜਾ ਸੌਖਾ, ਦਸ ਵੀਹ ਲੱਖ ਰੁਪਈਆ ਲਾਓ, ਪੰਜ ਸੱਤ ਗਾਣੇ ਕੱਢੋ ਤੇ ਬੰਦਾ ਮਸ਼ਹੂਰ ਹੋ ਜਾਂਦਾ। ਲੇਕਿਨ ਜਸਵੰਤ ਸਿੰਘ ਹੋਣਾ ਨੇ, ਕੰਵਰ ਸਾਹਿਬ ਹੋਣਾ ਨੇ ਇੰਨਾ ਲੰਮਾ ਸਮਾਂ ਸੰਘਰਸ਼ ਕੀਤਾ ਔਰ ਬੜੇ ਬੜੇ ਮਹਾਨ ਢਾਡੀ ਦਿਲਬਰ ਸਾਹਿਬ ਵਰਗੇ ਉਹਨਾਂ ਦੇ ਨਾਲ ਉਹਨਾਂ ਨੇ ਹਾਜ਼ਰੀਆਂ ਭਰੀਆਂ ਔਰ ਪੰਥਕ ਸਟੇਜਾਂ ਦੇ ਉੱਤੇ ਬੜਾ ਵੱਡਾ ਮਾਣ ਹਾਸਲ ਕੀਤਾ। ਔਰ ਮੇ ਮੇਰੇ ਇੱਥੇ ਆਉਣ ਦਾ ਕਾਰਨ ਸਭ ਤੋਂ ਵੱਡਾ ਇਹ ਆ ਵੀ ਅੱਜ ਜੇ ਮੇਰਾ ਢਾਡੀ ਕਲਾ 'ਚ ਨਾਂ ਬਣਿਆ ਤਾਂ ਇਹਨਾਂ ਬੰਦਿਆਂ ਦੀ ਬਦੌਲਤ ਬਣਿਆ। ਸੋਭਾ ਸਿੰਘ ਸਤਾਰਾ ਹੋ ਗਿਆ, ਜਸਵੰਤ ਸਿੰਘ ਹੋ ਗਿਆ, ਫਿਰ ਸ਼ਰਨਜੀਤ ਸਿੰਘ ਕੰਗ, ਕਰਮਜੀਤ ਸਿੰਘ ਆਪਣਾ ਵੀਰ ਕੰਗ ਬਿੱਲਾ, ਇਹ ਸਾਰੇ ਭਰਾ ਬਹੁਤ ਵੱਡਾ ਇਹਨਾਂ ਨੇ ਸਾਥ ਦਿੱਤਾ ਮੇਰਾ। ਤੇ ਇਹਨਾਂ ਦੇ ਸਹਿਯੋਗ ਦੇ ਨਾਲ, ਜਸਵੰਤ ਸਿੰਘ ਹੋਣਾ ਦੇ ਨਾਲ, ਸ਼ਾਇਦ ਕਿ ਉਹਨਾਂ ਸਮੇਂ 'ਚ ਮੈਂ ਢਾਡੀ ਕਲਾ ਛੱਡ ਰਿਹਾ ਸੀ ਜਦੋਂ ਮਤਲਬ ਕਿ ਜਸਵੰਤ ਸਿੰਘ ਹੋਣਾ ਦਾ ਮੈਨੂੰ ਫੋਨ ਆਇਆ। ਉਦੋਂ ਮੋਹਰਾਂ ਵਾਲੀ ਸਾਹਿਬ ਦੇ ਨਾਲ ਇਹ ਬਾਹਰ ਸੀ ਜਦੋਂ ਮੈਨੂੰ ਫੋਨ ਆਇਆ, ਤੇ ਆਉਂਦਿਆਂ ਸਾਰ ਨੇ ਮੈਨੂੰ ਕਿਹਾ ਵੀ ਆਪਾਂ ਜਥਾ ਸ਼ੁਰੂ ਕਰਨਾ, ਤੇ ਬੜਾ ਪਿਆਰ ਦਿੱਤਾ। ਦੋ ਸਾਲ ਤਕਰੀਬਨ ਅਸੀਂ ਇਕੱਠੇ ਰਹੇ ਹਾਂ ਔਰ ਸੋਨੇ ਦੇ ਮੈਡਲਾਂ ਨਾਲ ਵੀ ਸਨਮਾਨਿਤ ਕਰਵਾਇਆ ਇਹਨਾਂ ਨੂੰ।
ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਜਸਵੰਤ ਸਿੰਘ ਜੀ, ਤੁਸੀਂ ਵੱਡੇ ਵੱਡੇ ਢਾਡੀਆਂ ਦੇ ਨਾਲ ਰਹੇ ਆ, ਉਹਨਾਂ ਢਾਡੀਆਂ ਨੇ ਆਪਣੇ ਢਿੱਡ ਅਗਾੜੀ ਰੱਖੇ ਆ, ਪਰ ਤੁਸੀਂ ਮਾਣ ਨਾਲ ਰਹੋਗੇ ਤੇ ਤੁਹਾਡੇ ਪਰਿਵਾਰ ਵੀ ਯਾਦ ਰੱਖੂਗਾ ਵੀ ਮਾਨ ਚੀਜ਼ ਹੀ ਕੋਈ। ਤੇ ਕਰਨਾਲ ਦੀ ਧਰਤੀ ਤੋਂ ਜਿਹੜੇ ਮੈਡਲ ਮੈਨੂੰ ਪੈਣੇ ਸੀ, ਮੈਂ ਉਹ ਮੈਡਲ ਸਾਰੇ ਜਥੇ ਨੂੰ ਪਵਾਏ। ਅੱਜ ਤੱਕ ਮੈਂ ਜਿੰਨੇ ਮੇਰੇ ਸਾਥੀ ਆ, ਮੈਂ ਮੈਡਲ ਉਹਨਾਂ ਨੂੰ ਪਾਉਂਦਾ, ਆਪ ਮੈਡਲ ਨਹੀਂ ਪਾਉਂਦਾ, ਕਿਉਂਕਿ ਮੇਰੇ ਚਾਅ ਮਨ 'ਚ ਇੱਕੋ ਹੀ ਆ ਵੀ ਪੰਥ ਦੀ ਸੇਵਾ ਕਰਦੇ ਆ, ਮੈਡਲ ਇੱਕੋ ਹੀ ਪਵੇ, ਹਿੱਕ 'ਚ ਪਵੇ। ਜਿਹੜੇ ਗਲਾਂ 'ਚ ਪਏ ਆ ਨਾ, ਇਹ ਲੱਥ ਜਾਂਦੇ ਆ, ਸਮਾਂ ਆਉਣ ਤੇ ਵਿਕ ਵੀ ਜਾਂਦੇ ਆ, ਪਰ ਜਿਹੜੇ ਹਿੱਕ ਤੇ ਮੈਡਲ ਲੱਗ ਜਾਂਦੇ ਆ ਨਾ, ਇਹ ਰਹਿੰਦੀ ਦੁਨੀਆ ਤੱਕ ਬੰਦੇ ਨੂੰ ਜਿਉਂਦਾ ਰੱਖਦੇ ਆ। ਤੇ ਅੱਜ ਜਸਵੰਤ ਸਿੰਘ ਹੋਣਾਂ ਦਾ ਜਿਹੜਾ ਘਾਟਾ ਨਾ, ਸ਼ਾਇਦ ਪਤਾ ਨਹੀਂ ਕਈ ਸਦੀਆਂ ਲੱਗ ਜਾਣੀਆਂ, ਦੁਬਾਰਾ ਜਸਵੰਤ ਸਿੰਘ ਪੈਦਾ ਨਹੀਂ ਹੋਣਾ। ਕਲਾਕਾਰ ਸਿੰਗਰ ਬੜੇ ਬਹੁਤ ਵਧੀਆ ਵਧੀਆ ਮੁੰਡੇ ਨਵੇਂ ਹੁਣ ਢਾਡੀ ਉੱਠੇ ਆ, ਲੇਕਿਨ ਜਿੱਡਾ ਵੱਡਾ ਇਹ ਘਾਟਾ ਪੰਥ ਨੂੰ, ਸ਼ਾਇਦ ਮੈਂ ਇੱਥੇ ਪੰਥ ਨੂੰ ਵੀ ਕਹਿਣਾ ਚਾਹੁੰਦਾ ਵਾਂ ਵੀ ਇਹੀ ਗੱਲਾਂ ਬੜੀਆਂ ਬੜੀਆਂ ਕਰਦੇ ਆ, ਲੇਕਿਨ ਜਦੋਂ ਬੰਦੇ ਨੂੰ ਲੋੜ ਪੈਂਦੀ ਅਸੀਂ ਬੰਦੇ ਦੇ ਨਾਲ ਨਹੀਂ ਖੜਦੇ, ਅਸੀਂ ਉਸ ਟਾਈਮ ਚੱਡਿਆਂ 'ਚ ਪੂਛ ਲੈ ਲੈਂਦੇ ਹਾਂ। ਜਸਵੰਤ ਸਿੰਘ ਜਦੋਂ ਪਿਛਲੀ ਵਾਰ ਬਿਮਾਰ ਹੋਇਆ, ਮੇਰੇ ਹਿਸਾਬ ਦੇ ਨਾਲ ਕੋਈ ਬਹੁਤਾ ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਸਪੋਰਟ ਨਹੀਂ ਕੀਤੀ ਜਾਂ ਸੰਸਥਾਵਾਂ ਅਗਾੜੀ ਨਹੀਂ ਆਈਆਂ ਵੀ ਜਿਨ੍ਹਾਂ ਨੇ ਇਹ ਚੀਜ਼ ਦੇ ਉੱਤੇ ਸਪੋਰਟ ਕੀਤੀ ਹੋਵੇ ਵੀ ਅਸੀਂ ਮਦਦ ਕਰੀਏ, ਦਵਾਈ ਦਾਰੂ ਲਾਈਏ। ਆ ਹੁਣ ਜਦੋਂ ਗਏ, ਹੁਣ ਚਲੋ ਮੰਨਿਆ ਥੋੜ੍ਹੇ ਬਹੁਤੇ ਬੰਦਿਆਂ ਨੇ ਇਲਾਜ ਕਰਾਇਆ ਹੋਊਗਾ, ਲੇਕਿਨ ਸਮਾਂ ਲੰਘਣ ਤੋਂ ਬਾਅਦ ਇਲਾਜ ਕਰਾਉਣ ਦਾ ਕੋਈ ਫਾਇਦਾ ਨਹੀਂ। ਜਦੋਂ ਕੋਈ ਸਿੰਘ, ਕੋਈ ਕਲਾਕਾਰ, ਕੋਈ ਪ੍ਰਚਾਰਕ, ਕੋਈ ਥੰਮ੍ਹ ਡਿੱਗਦਾ ਨਾ, ਉਹਨੂੰ ਡਿੱਗਦਿਆਂ ਸਾਰ ਚੁੱਕ ਲਓ, ਉਹਦਾ ਇਲਾਜ ਕਰਕੇ ਉਹਨੂੰ ਦੁਬਾਰਾ ਕਾਇਮ ਕਰ ਲਓ। ਫਿਰ ਜਦੋਂ ਮੰਜੇ ਤੇ ਪੈ ਗਿਆ, ਦੁਬਾਰਾ ਉਹਦੇ ਕੋਲ ਉੱਠਣ ਦੀ ਤਾਕਤ ਹੀ ਨਹੀਂ ਰਹੀ, ਫਿਰ ਉਹਨੂੰ ਇਲਾਜ ਕਰਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿਹੜਾ ਹੀਰਾ ਗਵਾਚ ਗਿਆ ਨਾ, ਇਹਨੂੰ ਹੀਰੇ ਨੂੰ ਲੱਭਦੇ ਰਹੋ, ਹੁਣ ਇਹਨੇ ਨਹੀਂ ਲੱਭਣਾ।
ਜਿਹੋ ਜਿਹੀ ਆਵਾਜ਼ ਸੀਗੀ ਪੰਜਾਬ ਦੇ ਵਿੱਚ, ਮੇਰੇ ਹਿਸਾਬ ਨਾਲ ਇਹੋ ਜਿਹੀਆਂ ਆਵਾਜ਼ਾਂ ਹੀ ਬਹੁਤ ਘੱਟ ਨੇ।
ਮੈਂ ਕਿਹਾ ਜੀ ਉਹ ਮੀਰੀ ਪੀਰੀ ਵਾਲੇ ਜਿਹੜੀਆਂ ਬੀਬੀਆਂ ਗਾਉਂਦੀਆਂ ਤੁਸੀਂ ਵੇਖਿਆ ਹੀ ਆ, ਉਹ ਮੈਨੂੰ ਜਸਵੰਤ ਸਿੰਘ ਹੁਣੀ ਦੱਸਦੇ ਵੀ ਮੇਰੀਆਂ ਸ਼ਾਗਿਰਦ ਆ ਉਹ। ਹਾਂਜੀ, ਤੇ ਇਹਨਾਂ ਦੇ ਕਾਫੀ ਮਤਲਬ ਗੀ- ਉਹਨਾਂ ਦੇ ਗੀਤ ਵੀ ਲਿਖੇ ਇਹਨਾਂ ਦੇ, ਉਹਨਾਂ ਨੇ ਗਾਏ ਆ, ਤੇ ਕਾਫੀ ਇਹਨਾਂ ਦੇ ਨਾਲ ਕਲੋਜ਼ ਸੀ, ਕਾਫੀ ਪ੍ਰੇਮ ਸੀ ਇਹਨਾਂ ਦੇ ਨਾਲ, ਕਿਉਂਕਿ ਮੇਰੇ ਨਾਲ ਜਿੰਨਾ ਚਿਰ ਵੀ ਰਿਹਾ ਮੈਂ ਕਦੀ ਉਹਨਾਂ ਬੰਦੇ ਨੂੰ ਲੜਦਾ ਨਹੀਂ ਵੇਖਿਆ। ਜਦੋਂ ਵੀ ਕਿਸੇ ਨੂੰ ਮਿਲਿਆ, ਹਾਂਜੀ ਪਾਤਸ਼ਾਹ ਚੜ੍ਹਦੀ ਕਲਾ, ਪਾਤਸ਼ਾਹ ਚੜ੍ਹਦੀ ਕਲਾ। ਉਹਦੀ ਜ਼ੁਬਾਨ ਤੇ ਕਦੀ ਇਹ ਨਹੀਂ ਆਇਆ ਵੀ ਮੈਨੂੰ ਦੁੱਖ ਆ। ਉਹ ਬੰਦੇ ਨੇ ਮਾੜੇ ਦਿਨ ਵੀ ਕੱਟੇ ਆ, ਪਰ ਉਹ ਬੰਦੇ ਨੇ ਸੀ ਨਹੀਂ ਕੀਤਾ। ਜਿੱਦਾਂ ਅੱਜ ਸਾਡੇ ਬੰਦੇ ਨਾ ਸਟੇਜਾਂ ਤੇ ਵੀ ਰੌਲਾ ਪਾਉਂਦੇ ਆ ਵੀ ਅਸੀਂ ਮਰ ਗਏ, ਅਸੀਂ ਲੁੱਟੇ ਗਏ ਜੀ, ਅਸੀਂ ਕੰਮ ਛੱਡ ਚੱਲੇ ਜਾਂ ਉਹ ਚੱਲਿਆ, ਸਾਡੇ ਘਰ ਰੋਟੀ ਨਹੀਂ ਪੱਕਦੀ, ਪਰ ਉਸ ਬੰਦੇ ਦੀ ਅੱਜ ਪਿੱਠ ਸੌਂਦੀ ਆ, ਭਾਵੇਂ ਕਿ ਸੰਸਾਰ ਤੇ ਸਰੀਰ ਸਰੀਰ ਭਾਵੇਂ ਅੱਜ ਪਿਆ ਰੂਹ ਤੇ ਕਦੇ ਉਡਾਰੀਆਂ ਮਾਰ ਗਈ ਆ, ਪਰ ਅੱਜ ਵੀ ਉਸ ਬੰਦੇ ਨੂੰ ਆਪਾਂ ਯਾਦ ਕਰਦੇ ਵੀ ਉਸ ਬੰਦੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ, ਲੋਕਾਂ ਨੂੰ ਇਹ ਨਹੀਂ ਕਿਹਾ ਵੀ ਮੈਨੂੰ ਤੁਸੀਂ ਮੇਰੇ ਘਰ ਆਹ ਚੀਜ਼ ਦੀ ਲੋੜ ਆ, ਮੈਨੂੰ ਪੈਸੇ ਦੇ ਕੇ ਜਾਓ। ਨਹੀਂ ਤੇ ਅੱਜ ਨੜਿਨਵੇਂ ਪਰਸੈਂਟ ਮੈਂ ਬੰਦੇ ਗਿਣ ਕੇ ਦੇ ਦੇ ਸਕਦਾ ਤੁਹਾਨੂੰ, ਜਿਹੜੇ ਫੋਨ ਵੀ ਕਰਦੇ ਬਾਹਰ ਤੇ ਤਰਲੇ ਵੀ ਕਰਦੇ ਆ ਕੈਨੇਡਾ ਅਮਰੀਕਾ ਜਾਣ ਵਾਸਤੇ। ਮੈਂ ਕਹਿੰਦਾ ਆਉਂਦਿਆਂ ਨੂੰ ਏਅਰਪੋਰਟ ਤੋਂ ਲੈਣ ਵੀ ਜਾਂਦੇ, ਉਹਨਾਂ ਦੀ ਸੇਵਾ ਵੀ ਕਰਦੇ। ਪਰ ਇਹ ਬੰਦਾ ਇੱਦਾਂ ਦਾ ਸੀ, ਇਹ ਬੰਦਾ ਭਾਵੇਂ ਘਰ 'ਚ ਥੋੜ੍ਹਾ ਹੋਵੇ ਨਾ, ਪਰ ਆਪ ਨਹੀਂ ਛਕੂਗਾ, ਪਹਿਲਾਂ ਆਏ ਨੂੰ ਸੇਵਾ ਕਰਦਾ ਸੀ। ਇੱਦਾਂ ਦਾ ਬੰਦਾ ਸੀ, ਬਹੁਤ ਵੱਡਾ ਕਹਿ ਸਕਦੇ ਹਾਂ ਵੀ ਇੱਕ ਸਿਦਕੀ ਸਿੱਖ ਸੀ। ਤੇ ਹਰ ਬੰਦਾ ਸਿਦਕੀ ਨਹੀਂ ਹੁੰਦਾ ਕੰਵਰ ਸਾਹਿਬ, ਭੁੱਖ ਨਹੀਂ ਜਰੀ ਜਾਂਦੀ।
ਨਾ ਸੰਘਰਸ਼ ਕੀਤਾ ਜਾਂਦਾ। ਪਰ ਆ ਅੱਜ ਮੰਜੇ ਤੇ ਪੈਣ ਦੇ ਬਾਅਦ ਜਦੋਂ ਪਰਿਵਾਰ ਨੇ ਮੰਗਿਆ ਨਾ ਉਹਦੇ ਵਾਸਤੇ ਵੀ ਮਦਦ ਦੀ ਲੋੜ ਆ, ਮੇਰੇ ਹਿਸਾਬ ਦੇ ਨਾਲ ਨਾ ਉਹਦੀ ਰੂਹ ਵੀ ਰੋਂਦੀ ਹੋਣੀ ਆ। ਜਿਹੜੇ ਬੰਦੇ ਨੇ ਸਾਰੀ ਜ਼ਿੰਦਗੀ ਨਹੀਂ ਮੰਗਿਆ, ਐਂਡ ਤੇ ਆ ਕੇ ਉਹਨੂੰ ਮੰਗਣਾ ਪੈ ਗਿਆ। ਉਹਦਾ ਕਾਰਨ ਪਤਾ ਕਿ ਪੰਥ ਕਮਜ਼ੋਰ ਆ। ਜਿਹੜੇ ਬੜੀਆਂ ਬੜੀਆਂ ਪੰਥ ਦੀਆਂ ਗੱਲਾਂ ਕਰਦੇ ਨਾ, ਉਹਨਾਂ ਨੇ ਨਹੀਂ ਖੜਨਾ। ਉਹਨਾਂ ਨੇ ਢਿੱਡ ਆਪਣੇ ਅਗਾੜੀ ਰੱਖਿਆ। ਜਿੱਦਣ ਉਹ ਢਿੱਡ ਆਪਣੇ ਪਿੱਛੇ ਕਰਕੇ ਇਸ ਇਹਨਾਂ ਇਹਨਾਂ ਪੰਥਕ ਹੀਰਿਆਂ ਨੂੰ ਸਾਂਭਣਗੇ ਨਾ, ਉਦਣ ਇੱਕ ਗੱਲ ਯਾਦ ਰੱਖਿਓ, ਉਦਣ ਹਰ ਮਾਂ ਨੇ ਇਹ ਕਹਿਣਾ ਵੀ ਮੈਂ ਪੁੱਤ ਨੂੰ ਢਾਡੀ ਬਣਾਉਣਾ, ਹਰ ਮਾਂ ਨੇ ਇਹ ਗੱਲ ਕਹਿਣੀ ਆ ਵੀ ਮੈਂ ਪੁੱਤ ਨੂੰ ਪਾਠੀ ਬਣਾਉਣਾ, ਹਰ ਮਾਂ ਆਖੂਗੀ ਪ੍ਰਚਾਰਕ ਹੋ, ਹਰ ਮਾਂ ਕਹੂਗੀ ਵੀ ਨੰਗੇ ਧੜ ਖੜ, ਜਿਹਦੇ ਨਾਲ ਵੀ ਖੜਨਾ ਹਿੱਕ ਠੋਕ ਕੇ ਖੜ। ਇਹ ਕੇਵਲ ਕਹਿ ਸਕਦਾ ਕੋਈ ਤੇ ਉਹ ਕਹਿ ਸਕਦਾ ਜਿਹੜੀ ਮਾਂ ਗੁਰੂ ਨੂੰ ਵਾਕਿਆ ਪ੍ਰਤੱਖ ਮੰਨਦੀ ਆ। ਤੇ ਇਹ ਪੰਥ ਜੇ ਉਸ ਮਾਂ ਨੂੰ ਖੜ ਕੇ ਇਹ ਗੱਲ ਆਖੇ ਵੀ ਭੈਣੇ ਇਹ ਪੁੱਤ ਹੁਣ ਤੇਰਾ ਨਹੀਂ ਰਹਿ ਗਿਆ, ਇਹ ਪੁੱਤ ਪੰਥ ਦਾ ਹੋ ਗਿਆ। ਇਹਨਾਂ ਗਿਰਾਵਟਾਂ ਦੇ ਕਾਰਨ ਬਹੁਤ ਸਾਰੀ ਜਿਹੜੀ ਕਮੀ ਸਾਡੇ ਵਿੱਚ ਜਿਹੜੀ ਆ ਗਈ ਆ ਨਾ, ਉਹ ਸ਼ਾਇਦ ਪੂਰੀ ਨਹੀਂ ਹੋਣੀ। ਜੇ ਸਮੇਂ ਸਿਰ ਸ਼ਾਇਦ ਜਸਵੰਤ ਸਿੰਘ ਹੋਣਾਂ ਨੂੰ ਸਾਂਭਿਆ ਹੁੰਦਾ ਨਾ, ਤੇ ਮੇਰੇ ਹਿਸਾਬ ਦੇ ਨਾਲ ਥੋੜ੍ਹਾ ਸਮਾਂ ਜੇ ਹੋਰ ਜ਼ਿੰਦਗੀ ਜਿਹੜੀ ਉਹਨਾਂ ਨੂੰ ਮੌਕਾ ਮਿਲ ਜਾਂਦਾ, ਉਹਨਾਂ ਦੀ ਆਵਾਜ਼ ਸੁਣਨ ਦਾ ਸਾਨੂੰ ਉਹ ਸੁਭਾਗ ਸਮਾਂ ਪ੍ਰਾਪਤ ਹੁੰਦਾ। ਪਰ ਅੱਜ ਜਦੋਂ ਉਹ ਸਾਡੇ ਤੋਂ ਦੂਰ ਚਲੇ ਗਏ, ਹੁਣ ਸੰਸਥਾਵਾਂ ਬਥੇਰੀਆਂ, ਜਥੇਬੰਦੀਆਂ ਬਥੇਰੀਆਂ ਆਉਣੀਆਂ, ਸਾਰਿਆਂ ਨੇ ਇਹ ਗੱਲ ਕਹਿਣੀ, ਅਸੀਂ ਵੀ ਕਹਿ ਕੇ ਚੱਲੇ ਹਾਂ ਵੀ ਲੋੜ ਹੋਈ ਤੇ ਭਾਈ ਸਾਨੂੰ ਅੱਧੀ ਰਾਤ ਵੀ ਯਾਦ ਕਰ ਲਈਂ। ਜਦੋਂ ਇੱਦਾਂ ਦਾ ਸਮਾਂ ਆ ਜਾਂਦਾ ਤਾਂ ਰਿਸ਼ਤੇਦਾਰ ਵੀ ਸਾਰੇ ਭੈਣ ਭਰਾ ਖੜ੍ਹ ਹੀ ਜਾਂਦੇ ਆ। ਇੱਕ ਮਕਾਨ, ਇੱਕ ਅਰਥੀ, ਇੱਕ ਵਿਆਹ, ਇੱਕ ਮੌਤ, ਇਹਨੂੰ ਕੋਈ ਨਹੀਂ ਰੋਕ ਸਕਦਾ, ਇਹਨੇ ਸਿਰੇ ਚੜ੍ਹਨਾ ਹੀ ਹੁੰਦਾ ਵਾ। ਸੋ ਅੱਜ ਮੈਂ ਜਸਵੰਤ ਸਿੰਘ ਹੋਣਾਂ ਨੂੰ ਯਾਦ ਕਰਕੇ ਸ਼ਰਧਾ ਦੇ ਫੁੱਲ ਇਹੋ ਭੇਟ ਕਰਦਾ ਵੀ ਸੱਜਣਾ, ਅੱਜ ਜੇ mann singh akali ਨੂੰ ਕੋਈ ਜਾਣਦਾ, ਉਹ ਤੇਰੀ ਬਦੌਲਤ ਆ, ਤੇਰੀ ਉੱਚੀ ਆਵਾਜ਼ ਦੀ ਬਦੌਲਤ ਆ। ਬਹੁਤ ਲੋਕ ਤੈਨੂੰ ਪਿਆਰ ਕਰਦੇ ਆ, ਤੂੰ ਸਦਾ ਦਿਲਾਂ ਵਿੱਚ ਜਿਉਂਦਾ ਰਵੇਂਗਾ। ਆਮ ਲੋਕ ਤੇ ਤਸਵੀਰਾਂ ਵਿੱਚ ਰਹਿੰਦੇ ਆ, ਪਰ ਤੂੰ ਦਿਲਾਂ 'ਚ ਰਵੇਂਗਾ, ਕਿਉਂਕਿ ਮਿੱਠੀਆਂ ਆਵਾਜ਼ਾਂ ਕਦੇ ਸੰਸਾਰ ਤੋਂ ਜਾਂਦੀਆਂ ਨਹੀਂ ਆ। ਕਿਉਂਕਿ ਜਦੋਂ ਵੀ ਹੁਣ ਯਮਲਾ ਸਾਹਿਬ ਨੂੰ ਆਪਾਂ ਸੁਣਦੇ ਹਾਂ, ਕੁਲਦੀਪ ਮਾਣਕ ਨੂੰ ਸੁਣਦੇ ਹਾਂ, ਉਹਨਾਂ ਨੂੰ ਜਦੋਂ ਆਪਾਂ ਸੁਣਦੇ ਹਾਂ, ਆਪਾਂ ਨੂੰ ਐ ਨਹੀਂ ਲੱਗਦਾ ਵੀ ਜਿੱਦਾਂ ਸਾਡੇ ਕੋਲ ਹੀ ਆ, ਕਿਤੇ ਗਏ ਨਹੀਂ ਆ। ਭਾਵੇਂ ਕਿ ਜਸਵੰਤ ਸਿੰਘ ਹੋਣੀ ਸਾਡੇ ਕੋਲ ਸਰੀਰਕ ਪੱਖੋਂ ਚੱਲ ਗਏ ਨਾ, ਪਰ ਜਦੋਂ ਵੀ ਅਸੀਂ ਉਹਨਾਂ ਨੂੰ ਆਪਣੇ ਕੋਲ ਪਾਉਣਾ ਚਾਹਾਂਗੇ ਨਾ, ਸਰਚ ਮਾਰ ਕੇ ਯੂਟਿਊਬ 'ਤੇ ਉਹਨਾਂ ਦਾ ਨਾਂ ਭਰਾਂਗੇ ਅਤੇ ਉਹਨਾਂ ਦੀ ਮਿੱਠੀ ਆਵਾਜ਼ ਸੁਣਾਂਗੇ। ਪਰ ਸਰੀਰ ਨਹੀਂ ਉਹਨਾਂ ਦਾ ਅਸੀਂ ਵੇਖ ਸਕਦੇ, ਪਰ ਆਤਮਾ ਰੂਪੀ ਦੇ ਵਿੱਚ ਉਹਨਾਂ ਦੇ ਦਰਸ਼ਨ ਕਰ ਸਕਦੇ ਹਾਂ। ਬਾਕੀ ਪਰਿਵਾਰ ਨੂੰ ਭਾਣਾ ਮੰਨਣ ਵਾਸਤੇ ਗੁਰੂ ਦੇ ਚਰਨਾਂ 'ਚ ਅਰਦਾਸ ਕਰਾਂਗੇ ਅਤੇ ਸਤਿਗੁਰੂ ਕਿਰਪਾ ਕਰਨ। ਬਾਕੀ ਹਜੇ ਵੀ ਪੰਥ ਦੇ ਕੋਲ ਸਮਾਂ ਹੈਗਾ, ਸ਼੍ਰੋਮਣੀ ਕਮੇਟੀ ਹੈਗੀ ਆ, ਹੋਰ ਸੰਸਥਾਵਾਂ ਹੈਗੀਆਂ, ਹੁਣ ਉਹਨਾਂ ਦਾ ਭਚੰਗੀ ਆ ਜਿਹੜਾ ਕਿ ਸਾਰੇ ਘਰ ਦਾ ਜ਼ਿੰਮੇਵਾਰੀ ਉਹਦੇ ਉੱਤੇ ਪੈ ਗਈ ਆ। ਅਤੇ ਆਪਾਂ ਇੱਦਾਂ ਨਹੀਂ ਚਾਹ, ਆਪਾਂ ਨੂੰ ਸੋਚਣਾ ਚਾਹੀਦਾ ਵੀ ਜਿਹੜੀਆਂ ਸ਼੍ਰੋਮਣੀ ਕਮੇਟੀ ਆ ਜਾਂ ਹੋਰ ਏਡੀਆਂ ਜਥੇਬੰਦੀਆਂ, ਉਹਨਾਂ ਨੂੰ ਇਹ ਚਾਹੀਦਾ ਵੀ ਇਹਨਾਂ ਦੇ ਪਰ ਮੰਥ ਪੰਜਾਹ ਹਜ਼ਾਰ ਰੁਪਇਆ ਮਹੀਨੇ ਦਾ ਬੰਨਿਆ ਜਾਵੇ। ਬਾਕੀ ਜਥੇਬੰਦੀਆਂ ਨੂੰ ਮੈਂ ਇਹ ਗੱਲ ਕਹਿੰਦਾ, ਸ਼੍ਰੋਮਣੀ ਕਮੇਟੀ ਨੂੰ ਇਹ ਗੱਲ ਕਹਿੰਦਾ, ਠੀਕ ਆ ਯਾਰ ਤੁਹਾਡੀ ਸਾਡੀ ਨਹੀਂ ਬਣਦੀ, ਪਰ ਜਿਹੜੇ ਕੌਮ ਦੇ ਹੀਰੇ ਆ, ਇਹ ਇਹਨਾਂ ਦੇ ਪਰਿਵਾਰਾਂ ਨੂੰ ਸਾਂਭਣਾ ਤੁਹਾਡੀ ਜ਼ਿੰਮੇਵਾਰੀ ਆ। ਅਤੇ ਕਿਉਂਕਿ ਜਦੋਂ ਇਹ ਇਹ ਟੇਢੇ ਮੇਢੇ ਹੁੰਦੇ ਫਿਰ ਤੁਸੀਂ ਚੀਕਾਂ ਕਿਉਂ ਮਾਰਦੇ ਆ? ਫਿਰ ਚੀਕਾਂ ਵੀ ਨਾ ਮਾਰੋ। ਹਰੀ ਸਿੰਘ ਨਲੂਏ ਦੇ ਪਰਿਵਾਰ ਨੂੰ ਸਾਂਭਿਆ ਹੁੰਦਾ ਤੇ ਜਵਾਹਰ ਸਿੰਘ ਨੇ ਜਾ ਕੇ ਅਫਸਰ ਲੱਗਣਾ ਸੀ।
ਉਹਨੇ ਅੰਗਰੇਜ਼ਾਂ ਦੀ ਨੌਕਰੀ ਕਰਨੀ ਸੀ? ਕਦੇ ਵੀ ਨਹੀਂ ਕਰਨੀ। ਜਦੋਂ ਅਸੀਂ ਆਪ ਆਪਣੇ ਪਰਿਵਾਰ ਨੂੰ ਸਾਂਭ ਨਹੀਂ ਸਕਦੇ, ਹੋਰਾਂ ਨੂੰ ਜਾ ਕੇ ਨਿੱਪਲ ਦਾ ਦੁੱਧ ਪਿਆਉਂਦੇ ਵੀ ਪੀਲਾ ਪੀਲਾ, ਅਤੇ ਆਪਣੇ ਘਰ ਜਿਹੜੇ ਖਾਣ ਪੀਣ ਵਾਲੇ ਉਹ ਭੁੱਖੇ ਮਰਦੇ ਹੋਣ, ਅਤੇ ਲੋਕਾਂ ਦੀਆਂ ਜਾ ਕੇ ਅਸੀਂ ਢਿੱਡ ਭਰਨ ਵਾਸਤੇ ਬਾਲਟੀਆਂ ਲੈ ਲੈ ਬੂਹੇ 'ਤੇ ਖਲੋਤੇ ਹੋ, ਇਹ ਬਹਾਦਰੀ ਨਹੀਂ ਹੈਗੀ। ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਜਾਂ ਕਿ ਉਹਨਾਂ ਦੇ ਭਚੰਗੀ ਨੂੰ ਨੌਕਰੀ ਦਿੱਤੀ ਜਾਵੇ, ਅਤੇ ਜਾਂ ਜਥੇਬੰਦੀਆਂ ਜਿਹੜੀਆਂ ਪੰਥ ਬੁੱਢਾ ਦਲ ਆ, ਹੋਰ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਚਾਹੀਦਾ ਰਲ ਮਿਲ ਕੇ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਮਹੀਨੇ ਦਾ ਉਹਨਾਂ ਦੇ ਘਰ ਦੇਣਾ ਚਾਹੀਦਾ, ਜਿੰਨਾ ਚਿਰ ਉਹਨਾਂ ਦਾ ਬੱਚਾ ਜਵਾਨ ਹੋ ਕੇ ਕਿਸੇ ਮੁਕਾਮ 'ਤੇ ਲੱਗ ਨਹੀਂ ਜਾਂਦਾ, ਕੋਈ ਨੌਕਰੀ ਨਹੀਂ ਮਿਲ ਜਾਂਦੀ। ਵੈਸੇ ਤਾਂ ਮੈਂ ਆਸ ਕਰਦਾ ਕਿ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਵਾ ਤੇ ਮੈਂ ਚੰਗੇ ਪਤਵੰਤਿਆਂ ਤੱਕ ਇਹ ਵੀਡੀਓ ਜਦੋਂ ਪਹੁੰਚੀ, ਉਹ ਜ਼ੋਰ ਵੀ ਲਾਉਣਗੇ ਵੀ ਸ਼੍ਰੋਮਣੀ ਕਮੇਟੀ ਇਸ ਵੀਰ ਨੂੰ ਨੌਕਰੀ ਜ਼ਰੂਰ ਦੇਵੇ, ਤਾਂ ਜੋ ਉਹਨਾਂ ਦੇ ਪਰਿਵਾਰ ਨੂੰ ਕਿਸੇ ਰਿਸ਼ਤੇਦਾਰ ਭੈਣ ਭਰਾ ਦੇ ਕੋਲੋਂ ਮੰਗਣ ਦੀ ਲੋੜ ਨਾ ਪਵੇ, ਕਿਉਂਕਿ ਬੱਚਾ ਜਵਾਨ ਹੈ, ਉਹਨੂੰ ਨੌਕਰੀ ਕਰ ਸਕਦਾ ਸ਼੍ਰੋਮਣੀ ਕਮੇਟੀ ਦੇ ਵਿੱਚ। ਤੇ ਸ਼੍ਰੋਮਣੀ ਕਮੇਟੀ ਨੂੰ ਵੈਸੇ ਮੈਂ ਤੁਹਾਨੂੰ ਪਤਾ ਬੇਨਤੀਆਂ ਬੂੰਤੀਆਂ ਤੇ ਕਰਦਾ ਨਹੀਂ ਆ, ਪਰ ਸਿਆਣੇ ਦੀ ਇੱਕ ਕਹਾਵਤ ਆ ਵੀ ਜੇ ਕਿਸੇ ਦਾ ਘਰ ਵਸਾਉਣ ਵਾਸਤੇ ਨਾ ਹੱਥ ਵੀ ਜੋੜਨੇ ਪੈਣ ਤੇ ਉਹਦੇ 'ਚ ਘਾਟਾ ਕੋਈ ਨਹੀਂ ਹੁੰਦਾ। ਸੋ ਮੈਂ ਸ਼੍ਰੋਮਣੀ ਕਮੇਟੀ ਨੂੰ ਇਹੋ ਬੇਨਤੀ ਕਰਦਾ ਭਾਈ ਵੀ ਅਸੀਂ ਨਹੀਂ ਨੌਕਰੀਆਂ ਮੰਗਦੇ, ਨਾ ਸਾਨੂੰ ਲੋੜ ਆ, ਪਰ ਅੱਜ ਇਸ ਪਰਿਵਾਰ ਨੂੰ ਲੋੜ ਆ, ਕਿਉਂਕਿ ਜਿਹੜਾ ਘਰ ਦਾ ਮੁਖੀ ਸੀ, ਜਿਹੜਾ ਘਰ ਦੀ ਕਮਾਈ ਕਰਨ ਵਾਲਾ ਸੀ, ਉਹ ਬੰਦਾ ਅੱਜ ਸਾਡਾ ਸਾਥ ਛੱਡ ਗਿਆ ਵਾ, ਠੀਕ ਹੈ। ਅਤੇ ਉਸ ਪਰਿਵਾਰ ਨੂੰ ਪਾਲਣ ਵਾਸਤੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜਿਸ ਇਨਸਾਨ ਨੇ ਆਪਣੀ ਮਿੱਠੀ ਆਵਾਜ਼ ਦੇ ਨਾਲ ਉੱਚੀਆਂ ਸੁਰਾਂ ਦੇ ਵਿੱਚ ਗਾ ਕੇ ਹਜ਼ਾਰਾਂ ਲੋਕਾਂ ਨੂੰ ਸਿੱਖ ਬਣਾ ਦਿੱਤਾ, ਤਿਆਰ ਬਰ ਤਿਆਰ ਉਹਨਾਂ ਦੀਆਂ ਅੱਜ ਤਿਆਰ ਬਰ ਤਿਆਰ ਹੋ ਗਏ ਹੈ ਨਾ, ਉਹਨਾਂ ਦੇ ਬਾਣੇ ਦੀ ਉਹਨਾਂ ਦੀ ਲੁੱਕ ਵੇਖ ਕੇ ਕਈ ਮਤਲਬ ਉਹਨਾਂ ਨੇ ਗਲਾਂ 'ਚ ਚੱਕਰ ਪਾਉਣੇ, ਉਹਨਾਂ ਵੱਲ ਵੇਖ ਕੇ ਚੱਕਰ ਪਾਉਣੇ, ਉਹਨਾਂ ਟੇਢਾ ਚੱਕਰ ਪਾਇਆ, ਉਹਨਾਂ ਲੋਕਾਂ ਨੇ ਟੇਢਾ ਚੱਕਰ ਪਾਉਣ ਲੱਗ ਪਏ, ਲੋਕੀ ਬਹੁਤ ਸਾਰੇ ਲੋਕ ਉਹਨਾਂ ਨੂੰ ਫੋਲੋ ਕਰਦੇ ਸੀ। ਸੋ ਮੈਂ ਇਹ 'ਤੇ ਗੱਲ ਕਹਿੰਦਾ ਵੀ ਪਰਿਵਾਰ ਨੂੰ ਅੱਜ ਜੇ ਸਾਥ ਦੀ ਲੋੜ ਆ ਨਾ, ਤੇ ਇਕੱਲਾ ਅੱਜ ਦੇ ਸਾਥ ਦੀ ਲੋੜ ਨਹੀਂ ਆ, ਉਹਨਾਂ ਨੂੰ ਸਦੀਵੀਂ ਹਮੇਸ਼ਾ ਹੀ ਲੋੜ ਆ ਸਾਡੀ ਵੀ ਅਤੇ ਸਾਰੇ ਪਰਿਵਾਰ ਦੀ। ਮੈਂ ਕਹਿ ਕੇ ਆਇਆ ਵੀ ਭਰਾ ਜਦੋਂ ਮਰਜ਼ੀ ਫੋਨ ਲਾ ਲਈ, ਵੀ ਜਿਸ ਪੱਖੋਂ ਵੀ ਜਿੰਨੇ ਜੋਗੇ ਹੈਗੇ ਆ ਉਹ ਆਪਾਂ ਖੜਾਂਗੇ, ਕਿਉਂਕਿ ਕੰਵਰ ਸਾਹਿਬ ਪਹਿਲੀ ਆਪਣੀ ਇੱਕ ਆਦਤ ਆ ਵੀ ਆਪਾਂ ਦੋਗਲੇ ਕੰਮ ਨਹੀਂ ਕਰਦੇ। ਜੇ ਤੁਹਾਡੇ ਨਾਲ ਖੜ੍ਹੇ ਹਾਂ, ਭਾਵੇਂ ਤੁਹਾਡੀ ਦੁਨੀਆ ਦੁਸ਼ਮਣ ਆ, ਮੈਂ ਤੁਹਾਡੇ ਨਾਲ ਹੀ ਖੜ੍ਹਾ। ਮੈਂ ਤੁਹਾਡੇ ਔਗਣ ਨਹੀਂ ਵੇਖਦਾ, ਮੈਂ ਤੁਹਾਡੇ ਗੁਣ ਵੇਖਦਾ ਵੀ ਤੁਹਾਡੇ 'ਚ ਗੁਣ ਕੀ ਆ। ਮੋਰ ਦੇ ਲੋਕ ਖੰਭ ਵੀ ਵਰਤੀ ਜਾਂਦੇ ਆ, ਉਹਦੇ ਪੈਰਾਂ ਦੀ ਗੱਲ ਕਰਕੇ ਉਹਨੂੰ ਖੂੰਜੇ ਵੀ ਲਾਈ ਜਾਂਦੇ ਆ। ਇਸ ਕਰਕੇ ਮੋਰ ਦੇ ਪੈਰਾਂ ਵੱਲ ਨਹੀਂ, ਉਹਦੇ ਖੰਭਾਂ ਵੱਲ ਵੇਖੋ, ਭਾਈ ਗੁਰਦਾਸ ਜੀ ਨੇ ਵੀ ਆਖਿਆ। ਸੋ ਇਸ ਕਰਕੇ ਸਾਰਿਆਂ ਨੂੰ, ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ, ਜਿੰਨੇ ਵੀ ਭੈਣ ਭਰਾ ਇੱਥੇ ਆਏ ਆ ਜਾਂ ਜਿੰਨੇ ਵੀ ਢਾਡੀ ਆ, ਮੈਂ ਕਹਿੰਦਾ ਜੇ ਕੋਈ ਸ਼੍ਰੋਮਣੀ ਕਮੇਟੀ ਨਾ ਵੀ ਨਿੱਤਰੇ ਨਾ, ਕੋਈ ਐਡੀ ਫਾਹ ਨਹੀਂ ਆਇਆ ਵੀ ਜਿੰਨੇ ਢਾਡੀ ਸਿੰਘ ਆ, ਜੇ ਆਪਾਂ ਪਰ ਮੰਥ ਹਜ਼ਾਰ ਰੁਪਈਆ ਵੀ ਸਾਰੇ ਜਾਣੇ ਇਕੱਠਾ ਕਰੀਏ ਨਾ, ਤਾਂ ਤਾਂ ਵੀ ਮੈਂ ਇਹ ਦਾਅਵਾ ਕਰਦਾ ਵੀ ਲੱਖ ਰੁਪਈਏ ਤੋਂ ਵੱਧ ਜਿਹੜਾ ਉਹ ਇਹਨਾਂ ਦੇ ਘਰ ਦਾ ਵਧੀਆ ਗੁਜ਼ਾਰਾ ਚੱਲ ਸਕਦਾ ਵਾ, ਨਾ ਕਿ ਇਹਨਾਂ ਨੂੰ ਕਿਸੇ ਕੋਲੋਂ ਮੰਗਣ ਦੀ ਲੋੜ ਪਵੇ। ਇਹ ਮੈਂ ਚਾਹੁੰਦਾ, ਕਿਉਂਕਿ ਮੈਂ ਵੀ ਇੱਕ ਢਾਡੀ ਜਥੇ ਦਾ ਪ੍ਰਚਾਰਕ ਹਾਂ। ਮੈਂ ਆਪਣੇ ਆਪ ਨੂੰ ਕਦੀ ਨਹੀਂ ਸਵਾਰਿਆ, ਨਾ ਮੈਂ ਕਦੀ ਆਪਣੇ ਘਰ ਦਾ ਸੋਚਿਆ, ਨਾ ਮੈਂ ਸੋਚਿਆ ਵੀ ਆਹ ਮੈਨੂੰ ਮਿਲਣਾ ਚਾਹੀਦਾ। ਮੈਨੂੰ ਜਦੋਂ ਵੀ ਕਿਸੇ ਨੇ ਕਿਹਾ ਨਾ ਵੀ ਤੈਨੂੰ ਮੈਡਲ ਪਾਉਣਾ, ਮੈਂ ਆਪਣੇ ਸਾਥੀਆਂ ਨੂੰ ਪਾਉਣਾ, ਉਹ ਇਸ ਕਰਕੇ ਪਾਉਣਾ ਵੀ ਜਥੇਦਾਰ ਤੇ ਨਾਮ ਹੀ ਬਣਾ ਲਿਆ, ਪੈਸਾ ਵੀ ਲੈ ਗਿਆ, ਅਤੇ ਜਿਹੜੇ ਬੰਦੇ ਸਾਥੀ ਆ ਉਹਨਾਂ ਨੂੰ ਕੀ ਮਿਲਿਆ? ਕਮ ਸੇ ਕਮ ਸਨਮਾਨ ਤਾਂ ਦੇਣਾ ਚਾਹੀਦਾ ਨਾ। ਵੀ ਮੰਨ ਲਓ ਅਸੀਂ ਪਹਿਲਾਂ ਚੱਲ ਜਾਂਦੇ ਹਾਂ, ਜੇ ਮੰਨ ਲਓ ਅੱਜ ਮੈਂ ਖਲੋਤਾ, ਜੇ ਮੰਨ ਲਓ ਪਹਿਲਾਂ ਮੇਰੀ ਮੌਤ ਹੋ ਜਾਂਦੀ ਜਸਵੰਤ ਸਿੰਘ ਤੋਂ, ਤੇ ਜਸਵੰਤ ਸਿੰਘ ਨੇ ਇਹ ਗੱਲ ਤੇ ਬੰਦਿਆਂ 'ਚ ਬਹਿ ਕੇ ਕਰਨੀ ਸੀ ਨਾ, ਉਹਨੇ ਕਹਿਣਾ ਯਾਰ ਵੀ ਅਸੀਂ ਦੋ ਸਾਲ mann singh akali ਨਾਲ ਰਹੇ ਯਾਰ, ਉਹਨੇ ਆਪ ਮੈਡਲ ਨਹੀਂ ਪਵਾਏ, ਸਾਡੇ ਮੈਡਲ ਪਵਾਏ, ਅੱਜ ਵੀ ਉਹਨਾਂ ਦੇ ਕੋਲ ਆ, ਸੋਭਾ ਸਿੰਘ ਦੇ ਵੀ ਕੋਲ ਹੈਗਾ।
ਤੁਸੀਂ ਤੁਸੀਂ ਕਿਹਾ ਵੀ ਕਲਾ ਨਾਲ ਭਰਪੂਰ ਸੀਗੇ, ਤੁਹਾ ਜੇ ਤੁਹਾਡੇ 'ਚ ਕਲਾ ਤਾਂ ਉਹਦੇ ਪਿੱਛੇ ਉਹਨਾਂ ਦਾ ਵੀ ਬੜਾ ਹੱਥ ਹੈ।
ਬੜਾ ਵੱਡੀ ਗੱਲ ਹੈ ਜੀ। ਮੈਂ ਤੇ ਉਸ ਟਾਈਮ ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ ਆਸਟਰੀਆ ਦੇ ਵਿੱਚੋਂ, ਉਸ ਟਾਈਮ ਮੈਂ ਢਾਡੀ ਕਲਾ ਨੂੰ ਸ਼ਾਇਦ ਫਤਿਹ ਬੁਲਾ ਰਿਹਾ ਸੀ, ਕਿਉਂਕਿ ਮੈਂ ਲੋਕਾਂ ਕੋਲ ਅੱਕ ਹੀ ਇੰਨਾ ਚੁੱਕਾ ਸੀ ਵੀ ਮੈਂ ਸਹੀ ਕੰਮ ਕਰਦਾ ਵੀ ਲੋਕ ਸਾਨੂੰ ਕਹੀ ਜਾਂਦੇ ਸਰਕਾਰੀ ਹੈ, ਕੋਈ ਕਹਿੰਦਾ ਸੀ ਇਹ ਮਤਲਬ ਪੂਹਲਾ ਵਾ। ਮੈਂ ਇੱਥੋਂ ਤੱਕ ਵੀ ਦਾਅਵਾ ਕੀਤਾ ਵੀ ਮੈਨੂੰ ਸਾਬਤ ਕਰੋ ਮੈਂ ਸਰਕਾਰੀ ਹਾਂ, ਮੈਂ ਸਿਰ ਵੱਢ ਵਢਾ ਲੂੰ ਆਪਣਾ, ਮੈਨੂੰ ਸਾਬਤ ਤੇ ਕਰੋ। ਬਿਨਾਂ ਤੁਸੀਂ ਗੱਲ ਤੋਂ ਕਿਸੇ ਨੂੰ ਗਦਾਰ ਕਹਿ ਦਿੰਦੇ, ਬਿਨਾਂ ਗੱਲ ਤੋਂ ਤੁਸੀਂ ਕਿਸੇ ਨੂੰ ਸਰਕਾਰੀ ਕਹਿ ਦਿੰਦੇ, ਪੂਹਲਾ ਕਹਿ ਦਿੰਦੇ। ਯਾਰ ਜੇ ਪੂਹਲੇ ਵਾਲੇ ਕੰਮ ਕਰਨੇ ਸੀ ਤੇ ਫਿਰ ਸਾਨੂੰ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਦੀ ਕੀ ਲੋੜ ਪਈ ਸੀ? ਆਹ ਹੁਣ ਵੀ ਅਸੀਂ ਇੱਥੇ ਆਪਣਾ ਮਿੱਠੜੇ ਪਿੰਡ ਦੇ ਵਿੱਚੋਂ ਹੋ ਕੇ ਆਏ ਹਾਂ। ਉੱਥੇ ਨੂੰਹ ਨੂੰ ਸਹੁਰਾ ਕਹਿੰਦਾ ਮੇਰੇ ਨਾਲ ਸੌਂ ਪਹਿਲਾਂ, ਫਿਰ ਮੈਂ ਤੇਰੇ ਮੁੰਡੇ ਦਾ ਇਲਾਜ ਕਰਾਉਣਾ। ਫਿਰ ਅਸੀਂ ਉਹਨਾਂ ਦਾ ਉਹਨਾਂ ਦੇ ਘਰ ਜਾ ਕੇ ਉਹਨੂੰ ਭੈਣ ਬਣਾ ਕੇ ਸਿਰ 'ਤੇ ਹੱਥ ਰੱਖ ਕੇ ਆਏ, ਉਹਦੇ ਸਹੁਰੇ ਨੂੰ ਕਹਿ ਕੇ ਆਏ ਹਾਂ ਵੀ ਸਾਡੀ ਭੈਣ ਆ, ਜੇ ਇਹਦੀ ਵਾਲ ਵੀ ਵੇਖਿਆ ਸਿਰ ਲਾਹ ਕੇ ਲੈ ਜਾਵਾਂਗੇ। ਫਿਰ ਅਸੀਂ ਸਰਕਾਰੀ ਹੋ ਗਏ। ਜੇ ਅਸੀਂ ਸਰਕਾਰੀ, ਸਾਡਾ ਅਸਲਾ ਕਿਉਂ ਨਹੀਂ ਬਣਨ ਦਿੰਦੇ? ਜੇ ਸਰਕਾਰੀ ਆ ਤੇ ਫਿਰ ਸਾਡਾ ਪਾਸਪੋਰਟ ਕਿਉਂ ਜ਼ਬਤ ਕੀਤਾ, ਪਾਸਪੋਰਟ ਕਿਉਂ ਨਹੀਂ ਬਣਦਾ ਪਿਆ? ਮੈਂ ਉਹਨਾਂ ਲੋਕਾਂ ਨੂੰ ਸਵਾਲ ਕਰਦਾ ਵੀ ਜੇ ਮੈਂ ਸਰਕਾਰੀ ਆ ਫਿਰ ਮੇਰੇ ਕੋਲ ਲਗਜ਼ਰੀ ਗੱਡੀਆਂ ਕਿਉਂ ਨਹੀਂ?
ਬਾਬਾ ਜੀ, ਮੈਂ ਕਹਾਂਗਾ ਵੀ ਜ਼ਰੂਰ ਰੂਹ ਵਿਛੜ ਗਈ ਹੈ ਸਾਡੇ ਤੋਂ, ਕੁਛ ਦੋ ਬੋਲ ਉਹਨਾਂ ਵਾਸਤੇ ਜ਼ਰੂਰ ਬੋਲ ਦਿਓ, ਜੇ ਉਹਨਾਂ ਨੇ ਤੁਹਾਡੇ ਨਾਲ ਇੰਨਾ ਸਮਾਂ ਬਿਤਾਇਆ ਤਾਂ ਕੋਈ ਵਾਰ ਰਾਹੀਂ ਕੁਛ ਵੀ ਜਿਹੜਾ ਜ਼ਰੂਰ।
ਆਉਣਾ ਜਾਣਾ ਜਹਾਨ ਦੇ ਵਿੱਚ ਬਣਿਆ ਬੰਦਾ ਵਾਂਗ ਮੁਸਾਫਰ ਦੇ ਉੱਠ ਜਾਂਦਾ। ਉਦੋਂ ਜੀਵ ਦੀ ਕੋਈ ਨਹੀਂ ਪੇਸ਼ ਜਾਂਦੀ ਜਦੋਂ ਜੱਗ 'ਚ ਚੁੱਗ ਨਖੁੱਟ ਜਾਂਦਾ। ਸਾਇੰਸਦਾਨ ਵੀ ਮੋੜ ਨਹੀਂ ਜੋੜ ਸਕਦੇ ਤਾਰਾ ਜ਼ਿੰਦਗੀ ਦਾ ਜਦੋਂ ਟੁੱਟ ਜਾਂਦਾ। ਅੱਜ ਉਹ ਤਾਰਾ ਸਾਡੇ ਤੋਂ ਟੁੱਟ ਗਿਆ। ਜਿੰਨਾ ਮਰਜ਼ੀ ਯਤਨ ਕਰ ਲਈਏ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਉਹਨੂੰ ਦੁਬਾਰਾ ਨਹੀਂ ਲਿਆ ਸਕਦੇ ਤੇ ਨਾ ਉਹਦੇ ਵਰਗਾ ਸੱਜਣ ਹੀ ਮਿਲ ਸਕਦਾ ਵੀ ਜਿਹਦੇ ਕੋਲ ਬੈਠਿਆਂ ਸਾਡੇ ਸ਼ਬਦ ਜਿਹੜੇ ਆ ਨਾ ਉਹ ਫਿੱਕੇ ਪੈ ਜਾਣ, ਵੀ ਉਹਦੇ ਸ਼ਬਦ ਹੀ ਇੰਨੇ ਮਿੱਠੇ ਲੱਗਣ। ਤੇ ਅੱਜ ਉਹ ਸੱਜਣ ਸਾਡੇ ਤੋਂ ਵਿਛੜ ਗਿਆ ਜਿਹਦੇ ਕੋਲ ਬੈਠਿਆਂ ਦਿਲ ਕਰਦਾ ਸੀ ਬੈਠੇ ਰਹੀਏ, ਸਮੇਂ ਦਾ ਪਤਾ ਨਹੀਂ ਲੱਗਦਾ।
ਸ਼ਕਲ ਦੇ ਵਿੱਚ ਚੜ੍ਹਦੀ ਕਲਾ ਲੱਗਦੀ ਸੀ ਜਦੋਂ ਦੇਖਦੇ ਸੀ ਨਾ, ਅਸੀਂ ਵੀ ਮਿਲਦੇ ਸੀ ਤਾਂ ਇੱਕ ਜਿਵੇਂ ਰੂਹਾਨੀਅਤ ਨਜ਼ਰ ਆਉਂਦੀ ਸੀ, ਇੱਕ ਚੜ੍ਹਦੀ ਕਲਾ ਨਜ਼ਰ ਆਉਂਦੀ।
ਉਹਨਾਂ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਸੀ, ਦੁਨੀਆ ਦੇ ਵਿੱਚ ਰੱਖ ਫਕੀਰਾ ਐਸਾ ਬਹਿਣ ਖਲੋਣ, ਕੋਲ ਹੋਈਏ ਤਾਂ ਹੱਸਣ ਲੋਕੀ, ਤੁਰ ਜਾਈਏ ਤਾਂ ਰੋਣ। ਅੱਜ ਜਿੰਨੇ ਕੁ ਉਹਨਾਂ ਨੂੰ ਰੋ ਰਹੇ ਆ ਨਾ, ਉਹ ਦਿਲ ਤੋਂ ਰੋਂਦੇ, ਵਿਖਾਵੇ ਤੋਂ ਨਹੀਂ ਰੋਂਦੇ। ਜਿਹੜੇ ਦਿਲੀ ਪ੍ਰੇਮ ਕਰਦੇ ਸੀ ਉਹਨਾਂ ਦੂਰ ਨਹੀਂ ਵੇਖਿਆ, ਦਰਾਡਾ ਨਹੀਂ ਵੇਖਿਆ, ਉਹ ਪਹੁੰਚੇ ਆ। ਅੱਜ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਉਹਨਾਂ ਕੋਲ ਕਲਾ ਸਿੱਖਦੀਆਂ ਸੀ, ਉਹ ਵੀ ਅੱਜ ਇੱਥੇ ਆਈਆਂ, ਉਹ ਵੀ ਰੋ ਰਹੀਆਂ। ਜਿਹੜੇ ਉਹਨਾਂ ਦੇ ਸ਼ਾਗਿਰਦ ਆ, ਉਹ ਵੀ ਅੱਜ ਇੱਥੇ ਆ ਕੇ ਰੋ ਰਹੇ ਆ, ਕਿਉਂਕਿ ਜਿਨ੍ਹਾਂ ਨੇ ਅਜੇ ਗੁਣ ਧਾਰਨ ਕਰਨਾ, ਜਿਨ੍ਹਾਂ ਨੇ ਕਲਾ ਦੀ ਪ੍ਰਾਪਤੀ ਕਰਨੀ ਸੀ, ਉਹਨਾਂ ਦਾ ਘਰ ਉੱਜੜ ਗਿਆ। ਜਿਨ੍ਹਾਂ ਨੇ ਢਾਡੀਆਂ ਨੇ ਜੇ ਤਿਆਰ ਹੋਣਾ ਸੀ ਨਾ, ਉਹਨਾਂ ਵਾਸਤੇ ਇੱਕ ਮਤਲਬ ਮਹਿਲ ਉੱਜੜ ਉੱਜੜ ਚੁੱਕਾ ਵਾ, ਜਿਹੜਾ ਮਹਿਲ ਅਜੇ ਢਾਡੀ ਕਲਾ ਦਾ ਉਸਰ ਰਿਹਾ ਸੀ। ਜਿਹੜੀ ਨਵੀਂ ਪਨੀਰੀ ਨੂੰ ਤਿਆਰ ਕਰਨਾ ਇੱਕ ਬੜਾ ਵੱਡਾ ਸਿੱਖ ਪੰਥ ਵਾਸਤੇ ਯੋਗਦਾਨ ਸੀ। ਵੈਸੇ ਤੇ ਕੰਵਰ ਸਾਹਿਬ ਜਿੰਨੇ ਵੀ ਆਪਣੇ ਪੰਥ ਦੇ ਆਗੂ ਆ, ਜਥੇਬੰਦੀਆਂ ਵਾ, ਸ਼੍ਰੋਮਣੀ ਕਮੇਟੀ ਆ, ਇਹਨਾਂ ਨੂੰ ਇਹ ਚਾਹੀਦਾ ਜਿਹੜਾ ਜਥੇਦਾਰ ਆ ਜਾਂ ਢਾਡੀ ਸਿੰਘ ਆ, ਸਰੰਗੀ ਮਾਸਟਰ ਆ, ਉਹਨਾਂ ਨੂੰ ਆਪ ਉਹਨਾਂ ਦੀ ਸਾਰ ਲੈਣੀ ਚਾਹੀਦੀ ਆ ਔਰ ਉਹਨਾਂ ਨੂੰ ਵਿਦਿਆਲੇ ਬਣਾ ਕੇ ਦੇਣੇ ਚਾਹੀਦੇ। ਮੰਨ ਲਓ ਮੈਂ ਲੈਕਚਰਰ ਆ, ਮੇਰੇ ਵਾਸਤੇ ਵੱਖਰਾ ਵਿਦਿਆਲਿਆ ਹੋਣਾ ਚਾਹੀਦਾ ਵੀ ਮੈਂ ਸਿਰਫ ਉੱਥੇ ਇਕੱਲੇ ਲੈਕਚਰਰ ਤਿਆਰ ਕਰਨੇ ਆ। ਜਿਹੜਾ ਢਾਡੀ ਸਿੰਘ ਆ ਉਹਦੇ ਵਾਸਤੇ ਵਿਦਿਆਲਾ ਵੱਖਰਾ ਹੋਣਾ ਚਾਹੀਦਾ ਵੀ ਉਹ ਢਾਡੀ ਤਿਆਰ ਕਰੇ। ਸਰੰਗੀ ਮਾਸਟਰ ਆ ਉਹਦੇ ਵਾਸਤੇ ਵੱਖਰਾ ਵਿਦਿਆਲਾ। ਇਹ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ।
ਨਿਹੰਗ ਸਿੰਘ ਨੂੰ ਸਿਰ ਮੁੰਨੀ ਕਹਿੰਦੇ ਆ। ਅਸਲ ਵਿੱਚ ਸ਼੍ਰੋਮਣੀ ਕਮੇਟੀ ਦਾ ਇਹ ਫਰਜ਼ ਬਣਦਾ, ਕੋਈ ਅਹਿਸਾਨ ਨਹੀਂ ਆ। ਨਾ ਸਾਡੇ ਕੋਲ ਚੰਗਾ ਹਸਪੀਟਲ ਆ। ਜੇ ਅੱਜ ਚੰਗਾ ਹਸਪੀਟਲ ਹੁੰਦਾ ਨਾ, ਤੇ ਅੱਜ ਭਾਈ ਜਸਵੰਤ ਸਿੰਘ ਹੋਣਾ ਦਾ ਆਪਾਂ ਇਲਾਜ ਕਰਵਾ ਸਕਦੇ। ਅੱਜ ਕੰਵਰ ਸਾਹਿਬ ਸਾਡੇ ਕੋਲ ਹੋਣੇ, ਸ਼ਰੀਆਂ ਵਾਲਾ ਸ਼ੰਕਰ ਦਾ ਇਹ ਸ਼ੇਰ ਅੱਜ ਸਾਡੇ ਕੋਲ ਹੋਣਾ ਸੀ। ਨਾ ਸਾਡੇ ਕੋਲ ਚੰਗਾ ਸਕੂਲ ਆ, ਤੇ ਜੇ ਸਾਡੇ ਚੰਗੇ ਸਕੂਲ ਨਹੀਂ ਆ, ਸਾਡੇ ਫਿਰ ਸਿੱਖ ਬੱਚੇ ਜਦੋਂ ਜਾਂਦੇ ਆ ਉਹਨਾਂ ਦੇ ਈਸਾਈਆਂ ਦੇ ਸਕੂਲਾਂ 'ਚ, ਉਹ ਅਗਲੇ ਕਹਿੰਦੇ ਕੜੇ ਲਾਹੋ, ਉਹ ਕਹਿੰਦੇ ਤੁਸੀਂ ਸ਼੍ਰੀ ਸਾਹਿਬ ਲਾਹੋ, ਉਹ ਕਹਿੰਦੇ ਪੱਗਾਂ ਲਾਹ ਦਿਓ, ਟੋਪੀ ਪਾ ਕੇ। ਫਿਰ ਅਸੀਂ ਚੀਕਾਂ ਮਾਰਦੇ ਆ ਕਿ ਸਾਨੂੰ ਨਹੀਂ ਲੱਗਦਾ ਵੀ ਸਾਨੂੰ ਆਪਣੀ ਕਰਤੂਤ ਜਿਹੜੀ ਉਹਨੂੰ ਸੁਧਾਰਨਾ ਚਾਹੀਦਾ ਵੀ ਅਸੀਂ ਕਿਹੜੇ ਪਾਸੇ ਨੂੰ। ਆਈ ਵੇਖੋ, ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿਕਿਉਰਟੀਆਂ ਲਈ ਫਿਰਨ ਡਈ ਆ, ਜਥੇਦਾਰ ਵੀ ਸਿਕਿਉਰਿਟੀ ਲਈ ਫਿਰਦਾ, ਗ੍ਰੰਥੀ ਸਿੰਘ ਵੀ ਸਿਕਿਉਰਿਟੀ, ਪੰਜ ਪਿਆਰੇ ਵੀ ਸਿਕਿਉਰਿਟੀ। ਯਾਰ ਕਿਹੜੀ ਚੀਜ਼ ਦਾ ਖਤਰਾ ਇਹਨਾਂ ਨੂੰ? ਮੈਂ ਤੁਹਾਡੇ ਸਾਹਮਣੇ ਤੁਰਿਆ ਫਿਰਦਾ ਨਾ, ਮੈਂ ਕਹਿੰਦਾ ਯਾਰ ਮੌਤ ਕੀ ਆ, ਮੈਂ ਉਹਨੂੰ ਵੇਖਣਾ ਚਾਹੁੰਦਾ ਆਵੇ ਅੱਖਾਂ ਦੇ ਸਾਹਮਣੇ। ਮੈਨੂੰ ਬਾਹਰੋਂ ਅਮਰੀਕਾ ਤੋਂ ਫੋਨ ਆਇਆ, ਕਹਿੰਦੇ ਵੀ amripal singh mehron ਨੂੰ ਨਾ ਕਿਸੇ ਨੇ ਮਾਰਨ ਦੀ ਧਮ- ਧਮਕੀ ਦਿੱਤੀ ਯੂਰਪ ਤੋਂ। ਮੈਂ ਉਹਨਾਂ ਭਰਾਵਾਂ ਨੂੰ ਕਿਹਾ, ਮੈਂ ਕਿਹਾ ਵੀ ਜਿੰਨਾ ਚਿਰ ਤੁਹਾਡਾ ਭਰਾ ਬੈਠਾ ਨਾ, ਮੈਂ ਔਨ ਰਿਕਾਰਡ ਇਹ ਗੱਲ ਕਹੂੰਗਾ ਵੀ ਜਿਹੜਾ ਯੂਰਪ 'ਚ ਬੈਠਾ, ਮੇਰਾ ਨੰਬਰ ਅਠਾਨਵੇਂ ਸੱਤ ਇੱਕੀ ਉਣਹੱਤਰ ਅੱਠ ਪਚਾਸੀ। ਮਹਿਰੋਂ ਨੂੰ ਬਾਅਦ 'ਚ ਮਾਰਨੀ, ਪਹਿਲਾਂ ਤੂੰ ਮੈਨੂੰ ਮਾਰ ਲਾ, ਮੈਂ ਜ਼ਿਆਦਾ ਦੁਖੀ ਹਾਂ। ਕਿਉਂਕਿ ਮੇਰੇ ਆਪਣੇ ਹੀ ਮੈਨੂੰ ਚੰਗਾ ਕਹਿਣ ਚੰਗਾ ਕਹਿਣ ਦੀ ਬਜਾਏ ਚੰਗਾ ਕਰਨ ਦਾ ਕਰਨ ਦੇ ਬਾਵਜੂਦ ਵੀ ਮੈਨੂੰ ਇਹ ਲੋਕ ਕਹਿੰਦੇ ਵੀ ਤੂੰ ਵਿਕਿਆ, ਤੂੰ ਸਰਕਾਰੀ ਆ ਤੇ ਤੂੰ ਪੂਹਲਾ ਵਾ। ਇਹ ਕਰਕੇ ਮੈਂ ਚਾਹੁੰਦਾ ਯਾਰ ਉਹਨੂੰ ਕਾਹਦੇ ਵਾਸਤੇ ਮਾਰਨਾ, ਪਹਿਲਾਂ ਮੈਨੂੰ ਮਾਰ ਲਾ। ਮੈਂ amripal singh mehron ਵਾਸਤੇ ਨੇ ਚੌਵੀ ਤਰੀਕ ਨੂੰ ਬਿਆਸ ਦੀ ਧਰਤੀ ਦੇ ਉੱਤੇ ਇੱਕ ਇਕੱਠ ਰੱਖਣਾ ਚਾਹੁੰਦਾ, ਤਾਂ ਜੋ ਸਮੇਂ ਦੀ ਸਰਕਾਰ ਨੂੰ ਇਹ ਗੱਲ ਪਤਾ ਲੱਗ ਸਕੇ ਵੀ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਜਿਹੜੇ ਉਹ ਉਹ ਅੱਜ ਵੀ ਹੈਗੇ ਆ। ਔਰ amripal singh mehron ਵਾਸਤੇ ਅੱਜ ਆਪਾਂ ਖੜਨ ਦੀ ਸਾਨੂੰ ਲੋੜ ਆ। ਸਾਡੇ ਆਪਸੀ ਮਤਭੇਦ ਹੋ ਸਕਦੇ ਆ, ਸਾਡੀਆਂ ਆਪਸੀ ਵਿਚਾਰਾਂ ਨਹੀਂ ਰਲਦੀਆਂ, ਪਰ ਜੋ ਗੁਰੂ ਕਾ ਸਿਧਾਂਤ ਆ, ਜੋ ਇਤਿਹਾਸ ਸਾਨੂੰ ਦੱਸਦਾ ਵੀ ਜੇ ਦੁਸ਼ਮਣ ਵੀ ਤੁਹਾਨੂੰ ਲੱਗਦਾ ਨਾ ਉਹਨੂੰ ਲੋੜ ਆ, ਸਾਡੀ ਤਾਕਤ ਦੀ ਲੋੜ ਆ ਉਹਨੂੰ, ਉਹਦੀ ਮਦਦ ਕਰਨੀ ਆ, ਤੇ ਫਿਰ ਇੱਕ ਤਾਣ ਕੇ ਖੜ੍ਹ ਜਾਓ। ਇਹ ਤੇ ਸਾਡਾ ਭਰਾ ਵਾ, ਅਸੀਂ ਤੇ ਉਹਨਾਂ ਵਾਸਤੇ ਵੀ ਖੜਦੇ ਰਹੇ ਜਿਹੜੇ ਸਾਡੀਆਂ ਧੀਆਂ ਭੈਣਾਂ ਨਗਨ ਕਰਦੇ, ਅਸੀਂ ਉਹਨਾਂ ਵਾਸਤੇ ਖੜਦੇ ਆ। ਇਹ ਤੇ ਫਿਰ ਸਾਡਾ ਆਪਣਾ ਵਾ, ਇਹਦੇ ਵਾਸਤੇ ਅੱਜ ਖੜਨਾ ਬਹੁਤ ਜ਼ਰੂਰੀ ਆ। ਮੈਂ ਆਲ ਮੀਡੀਆ ਨੂੰ ਇਸ ਗੱਲ ਦੀ ਬੇਨਤੀ ਕਰਦਾ ਵੀ ਤੁਸੀਂ ਉੱਥੇ ਬਿਆਸ ਜ਼ਰੂਰ ਪਹੁੰਚੋ, ਤੇ ਸਾਰੇ ਜਿੰਨੇ ਵੀਰ ਭਰਾ ਭੈਣਾਂ ਵਾ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਉੱਥੇ ਪਹੁੰਚੋ। ਇਹ ਮੇਰੇ ਵਾਸਤੇ ਨਹੀਂ ਪਹੁੰਚਣਾ, ਮੇਰੇ ਤੇ ਅਹਿਸਾਨ ਨਹੀਂ ਕਰਨਾ ਕੋਈ। ਜੇ ਤੁਸੀਂ ਚੌਵੀ ਤਰੀਕ ਨੂੰ ਖੜ੍ਹ ਗਏ ਆ ਕੇ, ਕਿ ਫਿਰ ਭਾਵੇਂ ਜੋ ਮਰਜ਼ੀ ਹੋ ਜਾਏ, ਫਿਰ ਮੈਂ ਅੰਮ੍ਰਿਤਪਾਲ ਦਾ ਨੰਗੇ ਧੜ ਖੜੂੰਗਾ, ਹਿੱਕ ਠੋਕ ਕੇ ਖੜੂੰਗਾ। ਇਹ ਸਿਰਫ ਮੈਂ ਤੁਹਾਡੇ ਇਕੱਠ ਤੋਂ ਵੇਖਣਾ ਵੀ ਤੁਸੀਂ ਉਹਨੂੰ ਕਿੰਨਾ ਕੁ ਪਿਆਰ ਕਰਦੇ ਆ। ਫੇਸਬੁੱਕ ਤੇ ਪੋਸਟਾਂ ਪਾ ਪਾ ਕੇ ਤੇ ਕਹਿੰਦੇ ਤਕੜਾ ਜਾ ਤੇਰੇ ਨਾਲ ਆ, ਤੇ ਜਦੋਂ ਮੈਦਾਨ ਦੀ ਗੱਲ ਆਉਂਦੀ ਆ, ਜ਼ਮੀਨ ਦੀ ਗੱਲ ਆਉਂਦੀ ਆ, ਫਿਰ ਚੱਡਿਆਂ 'ਚ ਪੂਛਾਂ ਕੋ ਲੈਂਦੇ ਆ, ਫਿਰ ਆਓ ਨਿੱਤਰੋ।
ਕੱਲ੍ਹ ਉਹ ਕਹਿ ਵੀ ਰਿਹਾ ਸੀ ਵੀ ਮੇਰੇ ਨਾਲ ਕੋਈ ਨਹੀਂ ਖੜਿਆ। ਅ, ਉਹਨੇ ਕਿਹਾ ਵੀ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਕਿਸੇ ਨੂੰ ਪਤਾ ਨਹੀਂ ਲੱਗਿਆ ਵੀ ਗੁਰੂ ਸਾਹਿਬ ਦੀ ਬੇਅਦਬੀ।
ਇਹ ਤੋਂ ਤੁਹਾਨੂੰ ਕੰਵਰ ਸਾਹਿਬ ਇਸ ਚੀਜ਼ ਦਾ ਪਤਾ, ਮੈਂ ਇਸ ਤੋਂ ਦਸ ਹਫ਼ਤੇ ਤੋਂ ਪਹਿਲਾਂ ਪਾ ਦਿੱਤੀ ਸੀ ਵੀਡੀਓ ਵੀ ਤੇਰੇ ਨਾਲ ਕੋਈ ਖੜੇ ਜਾਂ ਨਾ ਖੜੇ, ਤੇਰਾ ਵੱਡਾ ਭਰਾ ਖੜਾ। ਤੁਹਾਨੂੰ ਨਹੀਂ ਲੱਗਦਾ ਵੀ ਉਸ ਟਾਈਮ ਅੰਮ੍ਰਿਤਪਾਲ ਸਿੰਘ ਨੂੰ ਇਹ ਗੱਲ ਕਹਿਣੀ ਚਾਹੀਦੀ ਸੀ ਵੀ ਕੋਈ ਬੰਦਾ ਨਹੀਂ ਖੜਿਆ, ਪਰ ਮੇਰੇ ਨਾਲ ਇੱਕ ਬੰਦਾ ਤੇ ਪੰਜਾਬ 'ਚ ਖੜਿਆ ਨਾ?
ਨਾਂ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ? ਪਰ ਉਹ ਨਹੀਂ ਲਿਆ। ਮੈਨੂੰ ਇਸ ਚੀਜ਼ ਦਾ ਕੋਈ ਚੱਕਰ ਨਹੀਂ, ਮੈਂ ਕੋਈ ਮਸ਼ਹੂਰ ਹੋਣ ਵਾਸਤੇ ਨਹੀਂ, ਮੈਂ ਸਿਰਫ ਇੱਕ ਚੰਗੇ ਇਨਸਾਨ ਦੀ ਕਦਰ ਕਰਦਾ। ਉਹ ਮੇਰੇ ਨਾਂ ਨੂੰ ਵੀ ਅਸੀਂ ਤੇ ਜੰਮਦੇ ਮਸ਼ਹੂਰ ਆ, ਜਦੋਂ ਜੰਮੇ ਸੀ ਉਦੋਂ ਦੇ ਮਸ਼ਹੂਰ ਆ, ਜੇਲ੍ਹਾਂ ਵੀ ਵੇਖ ਲਈਆਂ, ਰੇਲਾਂ ਵੀ ਵੇਖ ਲਈਆਂ, ਸਾਰਾ ਕੁਝ ਵੇਖ ਲਿਆ। ਪਰ ਅੱਜ ਚੰਗੇ ਗੁਣ ਨੂੰ ਬਚਾਉਣਾ, ਮੈਂ ਅੰਮ੍ਰਿਤਪਾਲ ਦੇ ਸਰੀਰ ਦੀ ਨਹੀਂ ਗੱਲ ਕਰਦਾ, ਇੱਕ ਚੰਗੇ ਗੁਣ ਨੂੰ, ਚੰਗੇ ਇਨਸਾਨ ਨੂੰ ਬਚਾਉਣਾ ਸਾਡਾ ਫਰਜ਼ ਬਣਦਾ, ਜੋ ਸਾਡਾ ਖਾਲਸੇ ਦਾ ਧਰਮ ਹੈ। ਤੇ ਵੇਖਣੇ ਹੁਣ ਇਹ ਆ ਕੰਵਰ ਸਾਹਿਬ ਕਿੰਨੇ ਕੁ ਧਰਮੀ ਲੋਕ ਆ ਜਿਹੜੇ ਚੌਵੀ ਤਰੀਕ ਨੂੰ ਆਉਂਦੇ ਆ। ਮੈਂ ਨੰਬਰ ਆਪਣਾ ਉੱਤੇ ਪਾਇਆ ਹੁੰਦਾ ਪੱਕਾ ਹੀ ਮੇਰੇ ਇੰਸਟਾਗ੍ਰਾਮ ਦੇ ਉੱਤੇ, ਤੇ ਕਿੰਨੇ ਕੁ ਲੋਕ ਆ ਉਹ ਆਉਂਦੇ ਆ। ਮੈਂ ਉਹਨਾਂ ਨੂੰ ਸਾਰਿਆਂ ਨੂੰ ਇੱਕੋ ਗੱਲ ਕਹਿ ਦਿੰਦਾ ਵੀ ਮੈਨੂੰ WhatsApp ਤੇ ਮੈਸੇਜ ਕਰ ਦਿਓ, ਤੇ ਥਾਂ ਟਿਕਾਣਾ ਜਿਹੜਾ ਉਹ ਮੈਂ ਇੱਕ ਦਿਨ ਪਹਿਲਾਂ ਤੁਹਾਨੂੰ ਦੱਸ ਦੂੰਗਾ ਤੇਈ ਤਰੀਕ ਨੂੰ ਤੇ ਚੌਵੀ ਤਰੀਕ ਨੂੰ। ਹਾਂ, ਤੇਈ ਨੂੰ ਮੈਂ ਦੱਸ ਦੂੰਗਾ ਚੌਵੀ ਤਰੀਕ ਨੂੰ ਕਿੱਥੇ ਇਕੱਠੇ ਹੋਣਾ। ਫਿਰ ਉਹਦੇ ਤੋਂ ਬਾਅਦ ਪਲਾਨ ਕੀਤਾ ਜਾਊਗਾ ਵੀ ਕੀ ਕਰਨਾ ਚਾਹੀਦਾ ਸਾਨੂੰ। ਜਿਹੜੀਆਂ ਬੀਬੀਆਂ ਅੱਜ ਬਾਗੀ ਹੋ ਗਈਆਂ ਨਾ ਚੰਦ ਪੈਸੇ ਲੈ ਕੇ, ਇਹ ਅਸਲ ਵਿੱਚ ਨਾ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਬੱਕਰੀ ਬੰਨੀ ਗਈ, ਲੇਕਿਨ ਸ਼ੇਰ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਸ਼ਿਕਾਰੀ ਬੈਠੇ ਆ ਪਹਿਲਾਂ। ਠੀਕ ਹੈ, ਉਹ ਬੀਬੀ ਤੁਹਾਨੂੰ ਸ਼ਕਲ ਤੋਂ ਨਹੀਂ ਲੱਗਦੀ ਵੀ ਉਹ ਬੀਬੀ ਪਹਿਲਾਂ ਹੀ ਉੱਦਾਂ ਦੀ ਹੈ, ਪਰ ਉਹਨੇ ਆਪਣਾ ਰੋਣਾ ਰੋ ਕੇ, ਮੈਂ ਕਹਿ ਸਕਦੇ ਪੰਜਾਬ ਦਾ ਇੱਕ ਥੰਮ ਕਹਿ ਸਕਦੇ ਹਾਂ, ਇੱਕ ਥੰਮ ਦੀਪ ਸਿੱਧੂ ਡਿੱਗ ਪਿਆ, ਫਿਰ ਇਹ ਵੀ ਡਿੱਗ ਪੈਣਾ ਜੇ ਅੱਜ ਇਹਦੇ ਨਾਲ ਨਾ ਖੜੇ। ਤੇ ਇਹਨੂੰ ਸਰਕਾਰ ਕੁਝ ਕਰੇ ਜਾਂ ਨਾ ਕਰੇ, ਇਹਨੇ ਹੌਕੇ ਦੇ ਨਾਲ ਹੀ ਅੱਧਾ ਹੋ ਜਾਣਾ। ਮੈਂ ਦੋ ਸਾਲ ਕੁਝ ਨਹੀਂ ਬੋਲਿਆ, ਦੋ ਸਾਲ ਕੋਈ ਕਾਰਵਾਈ ਨਹੀਂ ਪਾਈ, ਮੈਂ ਇੱਕਦਮ ਸ਼ਾਂਤ ਹੋ ਕੇ ਬਹਿ ਗਿਆ, ਕਿਉਂਕਿ ਲੋਕ ਜਦੋਂ ਸਾਨੂੰ ਸਰਕਾਰੀ ਕਹਿੰਦੇ ਆ ਫਿਰ ਅਸੀਂ ਕਰਨਾ ਹੀ ਕਿਉਂ ਆ। ਅੱਜ ਦੁਬਾਰਾ ਉੱਠਣ ਦਾ ਕਾਰਨ ਮੇਰਾ ਇਹ ਆ ਵੀ ਮੈਨੂੰ ਮੇਰੇ ਗੁਰੂ ਨੇ ਆਵਾਜ਼ ਦੇ ਕੇ ਆਖਿਆ ਵੀ ਤੂੰ ਲੋਕਾਂ ਵਾਸਤੇ ਨਹੀਂ, ਜੋ ਖਾਲਸੇ ਪੰਥ ਦੀਆਂ ਰਵਾਇਤਾਂ, ਖਾਲਸੇ ਦਾ ਜੋ ਜੋ ਕਾਰਜ ਆ ਉਹ ਕਰਨਾ ਜਿੰਨਾ ਕਾਰਜਾਂ ਵਾਸਤੇ ਤੁਹਾਨੂੰ ਭੇਜਿਆ। ਵੇਖੋ ਮੇਰਾ ਨਾ ਕੋਈ ਅੱਗੇ ਨਾ ਕੋਈ ਪਿੱਛੇ, ਮੈਂ ਤਾਂ ਸਿੱਧਾ ਹੀ ਚੱਲਦਾ, ਤਾਂ ਹੀ ਮੇਰਾ ਬੈਕ ਗੈਰ ਕੋਈ ਨਹੀਂ ਹੈਗਾ, ਮੈਂ ਤਾਂ ਸਿੱਧਾ ਡਾਇਰੈਕਟ ਹੀ ਚੱਲਦਾ, ਜਿਹਦੇ ਨਾਲ ਵੀ ਖੜਦਾ। ਬਾਕੀ amripal singh mehron ਨੂੰ ਇਸ ਟਾਈਮ ਸਾਡੀ ਸਾਰਿਆਂ ਦੀ ਲੋੜ ਆ, ਤੇ ਜੇ ਅੱਜ ਨਾ ਨਾ ਅੰਮ੍ਰਿਤਪਾਲ ਦੇ ਮਗਰ ਖੜੇ ਤੇ ਭਲਕੇ ਵੀਡੀਓ ਪਾਉਣ ਦਾ ਵੀ ਕੋਈ ਫਾਇਦਾ ਨਹੀਂ ਆ। ਫਿਰ ਵੀਡੀਓ ਪਾ ਕੇ ਕੀ ਕਰਨਾ ਉਹਨੂੰ, ਜਦੋਂ ਅਗਲਾ ਚੁੱਕ ਕੇ ਜੇਲ੍ਹ 'ਚ ਦੇਤਾ ਫਿਰ ਕੀ ਕਰੋਗੇ? ਅੱਜ ਲੋੜ ਆ ਉਹ ਜਿਹੜੀਆਂ ਬੀਬੀਆਂ ਵਾ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ। ਅੱਜ ਜਿਹੜੀਆਂ ਸਿੱਖ ਬੀਬੀਆਂ ਘਰਾਂ ਦੇ ਚੁੱਕ ਚੁੱਕ ਬਾਲੇ ਕੱਢ ਕੱਢ ਸੁੱਟਦੀਆਂ ਨਾ, ਆਹ ਕੁਆਂਟਲ ਕੁਆਂਟਲ ਵੇਟ ਚੁੱਕਦੀਆਂ ਜਿੰਮ ਦੇ ਵਿੱਚ ਆਪਾਂ ਵੇਖਦੇ ਆ, ਅੱਜ ਉਹਨਾਂ ਬੀਬੀਆਂ ਦੀ ਲੋੜ ਆ ਵੀ ਆਹ ਉਹ ਸਿਰ ਤੇ ਖੱਫੜ ਬੰਨੋ, ਉਹਨਾਂ ਬੀਬੀਆਂ ਦੀ ਤਲਾਸ਼ ਕਰੀਏ, ਉਹਨਾਂ ਬੀਬੀਆਂ ਦੇ ਅਸੀਂ ਧੌਣ ਤੇ ਗੋਡਾ ਤੇ ਨਹੀਂ ਰੱਖ ਸਕਦੇ, ਸਾਡੀਆਂ ਉਹ ਭੈਣਾਂ ਤੇ ਰੱਖ ਸਕਦੀਆਂ ਨਾ, ਉਹਨਾਂ ਦੀ ਧੌਣ ਤੇ ਗੋਡਾ ਰੱਖਣ ਤੇ ਉਹਨਾਂ ਨੂੰ ਪੁੱਛੋ ਪੁੱਛਣ ਵੀ ਕਿੰਨੇ ਪੈਸੇ ਲਏ ਅੰਮ੍ਰਿਤਪਾਲ ਨੂੰ ਵੇਚਣ ਵਾਸਤੇ। ਇਹ ਬੜੀ ਵੱਡੀ ਇੱਕ ਜ਼ਰੂਰਤ ਆ। ਜੇ ਸਰਕਾਰ ਨੇ ਆਪਣਾ ਪਿਆਦਾ ਚੱਲਿਆ ਨਾ, ਹੁਣ ਵਾਰੀ ਸਾਡੀ ਆ, ਕਿਉਂਕਿ ਖਾਲਸਾ ਪਹਿਲ ਕਦੇ ਕਰਦਾ ਹੀ ਨਹੀਂ ਆ। ਜੇ ਉਹਨਾਂ ਨੇ ਪਹਿਲ ਕਰ ਦਿੱਤੀ, ਅੱਜ ਸਾਡਾ ਫਰਜ਼ ਬਣਦਾ ਵੀ ਅਸੀਂ ਕਿਵੇਂ ਚੱਲਣਾ ਵਾ। ਰਣਨੀਤੀ ਮੈਂ ਪਹਿਲਾਂ ਦੱਸਿਆ ਨਾ, ਰਾਜ ਲੋਕੀ ਕਹੀ ਜਾਂਦੇ ਆ ਵੀ ਮੀਰੀ ਪੀਰੀ ਦਾ ਸਿਧਾਂਤ ਆ ਵੀ ਮਹਾਰਾਜ ਨੇ ਆਖਿਆ ਵੀ ਰਾਜਨੀਤੀ ਕਰਨੀ ਚਾਹੀਦੀ ਆ, ਰਾਜਨੀਤੀ ਨਹੀਂ ਰਣਨੀਤੀ ਆ। ਇਹ ਲੋਕ ਕਹਿੰਦੇ ਜੀ ਕੋਈ ਜਦੋਂ ਕੋਈ ਆਉਂਦਾ ਲੀਡਰ ਉਹ ਕਹਿੰਦਾ ਅਸੀਂ ਮਤਲਬ ਮਹਾਰਾਜ ਨੇ ਰਾਜਨੀਤੀ ਸਾਡੀ ਝੋਲੀ 'ਚ ਪਾਈ ਹੈ। ਰਾਜਨੀਤੀ ਨਹੀਂ ਆ, ਰਣਨੀਤੀ ਆ ਵੀ ਰਣ ਦੇ ਵਿੱਚ ਜਿੱਤਣਾ ਕਿੱਦਾਂ ਵਾ।
ਇਹ ਕੁਰਸੀਆਂ ਤੇ ਜਿੱਤੀ ਜਾਂਦੇ ਆ। ਸੋ ਮੈਂ ਸਾਰਿਆਂ ਭਰਾਵਾਂ ਨੂੰ ਇਹ ਗੱਲ ਕਹਿਣਾ ਵੀ ਇਹ ਹੁਣ ਰਣਨੀਤੀ ਜਿਹੜੀ ਆ, ਇਹਨੂੰ ਕਿਵੇਂ, ਇਹਦੀ ਵਿਉਂਤਬੰਦੀ ਕੀ ਆ, ਇਹ ਇਕੱਤਰ ਕਿਵੇਂ ਕਰਨਾ ਤੇ amritpal mehron ਨੂੰ ਮੈਂ ਮਿਲਣਾ ਕਿੱਦਾਂ। ਜੇ ਮੈਨੂੰ ਮਿਲੂਗਾ, ਮੈਂ ਉਹਨਾਂ ਬਹਿ ਕੇ ਵਿਚਾਰ ਕਰੂੰਗਾ, ਜੇ ਉਹਨੂੰ ਸਾਂਭਣ ਦੀ ਲੋੜ ਪਈ ਸਾਂਭੂਗਾ ਵੀ, ਤੇ ਜੇ ਉਹਦੇ ਨਾਲ ਖੜੂੰਗਾ ਤਾਂ ਫਿਰ ਇੱਕ ਠੋਕ ਕੇ ਖੜੂੰਗਾ। ਫਿਰ ਮਤਲਬ ਇਹ ਨਹੀਂ ਮੈਂ ਘਰ ਘੁਰ ਵੱਲ ਮੋਹ ਨਹੀਂ ਕਰਦਾ, ਫਿਰ ਜਿੱਥੇ ਖੜ ਗਏ ਫਿਰ ਖੜ ਗਏ, ਕੋਈ ਨਹੀਂ, ਫਿਰ ਜੇ ਰੇਲਾਂ ਤੇ ਜੇਲਾਂ ਫਿਰ ਇਕੱਠੇ ਹੀ ਜਾਵਾਂਗੇ ਜਿੱਧਰ ਨੂੰ ਜਾਵਾਂਗੇ। ਪਰ ਇਹ ਆ ਵੀ ਨਾ ਭੱਜੇ ਆ ਤੇ ਨਾ ਭੱਜਣਾ, ਫਿਰ ਕੰਮ ਇੱਕ ਹੀ ਆ। ਤੇ ਇਹ ਹੁਣ ਉਹਦੇ ਮਿਲਣ ਤੇ ਡਿਪੈਂਡ ਆ। ਤੇ ਬਾਕੀ ਮੇਰੀਆਂ ਜਿੰਮ ਵਾਲੀਆਂ ਭੈਣਾਂ ਨੂੰ ਵੀ ਹੁਣ ਬੇਨਤੀ ਆ ਵੀ ਆ ਜਾਓ, ਹੁਣ ਡੌਲੇ ਬਥੇਰੇ ਫੁਲਾ ਲਏ ਆਪਾਂ। ਤੇ ਇਹ ਜਿਹੜੀਆਂ ਹੁਣ ਘਰਾਂ 'ਚ ਬੈਠੀਆਂ, ਜਿਹੜੀਆਂ ਸਿੱਖ ਪੰਥ ਨੂੰ ਬਦਨਾਮ ਕਰਦੀਆਂ, ਸਾਡੇ ਹੀਰੇ ਖੋਹ ਰਹੀਆਂ, ਅੱਜ ਤੁਹਾਡੇ ਡੌਲਿਆਂ ਦਾ ਬਲ ਵੇਖਣਾ ਵੀ ਉੱਥੇ ਤੇ ਕੁਆਂਟਲ ਫਟ ਚੁੱਕ ਚੁੱਕ ਮਾਰਦੀਆਂ। ਤੇ ਆਹ ਜਿਹੜੀਆਂ ਘਰਾਂ 'ਚ ਬਹਿ ਕੇ ਸਾਡੇ ਸਿੱਖ ਭਰਾਵਾਂ ਨੂੰ ਅੱਜ ਜੇਲ੍ਹਾਂ 'ਚ ਧੱਕਣ ਵਾਸਤੇ ਰਣਨੀਤੀ ਇਹਨਾਂ ਨੇ ਖੇਡੀ ਆ, ਇਹਨਾਂ ਦੀ ਧੌਣ ਤੇ ਗੋਡਾ ਹੁਣ ਤੁਸੀਂ ਰੱਖਣਾ, ਅਸੀਂ ਰੱਖਿਆ ਤੇ ਕੰਮ ਉਲਟ ਹੋ ਜਾਣਾ। ਫਿਰ ਸਿੱਖਾਂ ਉਹਨਾਂ ਕਹਿਣਾ ਸਿੱਖ ਵੇਖ ਲਓ ਬੀਬੀਆਂ ਨਾਲ ਧੱਕਾ ਕਰਦੇ ਆ। ਅਸੀਂ ਧੱਕਾ ਨਹੀਂ ਕਰਨਾ। ਇਹ ਕਰਕੇ ਸਾਡੇ ਕੋਲ ਜਿਹੜੀਆਂ ਸਾਡੀਆਂ ਸਿੰਘਣੀਆਂ ਇਹ ਚੜ੍ਹਦੀ ਕਲਾ ਦੇ ਨਾਲ ਆਉਣ ਤੇ ਬਾਕੀ ਇੱਕ ਤਾਣ ਕੇ ਆਉਣ, ਇਹਨਾਂ ਦੀ ਧੌਣ ਤੇ ਗੋਡਾ ਰੱਖਣਾ, ਅਸੀਂ ਬਰਾਬਰ ਨਾਲ ਚੱਲਾਂਗੇ, ਇੱਕ ਇੰਚ ਪਿੱਛੇ ਨਹੀਂ ਹਟਦਾ। ਇਹ ਮੈਂ ਕੰਵਰ ਸਾਹਿਬ ਇਹ ਵਾਅਦਾ ਕਰਦਾ ਇਹ ਗੱਲ ਦਾ ਵੀ ਮੈਂ ਜੇ ਇਹ ਇਕੱਠ ਹੋ ਗਿਆ ਮੈਂ ਘਰ ਫਤਿਹ ਬੁਲਾ ਦੂੰਗਾ, ਸਿੱਧਾ ਤੁਰੂੰਗਾ ਜਿੱਧਰ ਨੂੰ ਆਖਣ, ਹਿੱਕ ਠੋਕ ਕੇ ਤੁਰੂੰਗਾ। ਫਿਰ ਘਰ ਵੱਲ ਮੋਹ ਨਹੀਂ ਕਰਨਾ, ਇੱਧਰ ਨੂੰ ਹੀ ਕਰਨਾ।
ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣ ਹੀ ਲਏਗੀ। ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਗੁਰਜੋਤ ਸਿੰਘ।